ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਬਲੌਗ 'ਚ। ਤੇ ਪਹੁੰਚ ਗਏ ਜੀ ਫੇਰ ਰਾਮਗੜੀਏ ਕੋਲ। ਤੇ ਜਿਹੜਾ ਆਪਾਂ ਟਰੈਕਟਰ ਲਿਆ ਤੇ ਉਦੋਂ 95 ਮਾਡਲ, ਉਹਦੇ ਪਰ ਲਾਉਣਾ ਬਾਈ ਬੂਫਰ ਹੁਣ ਬਕਸਾ।
23 ਮਾਡਲ ਲੱਗਦਾ ਇਹ।
ਲੱਗਦਾ 23 ਮਾਡਲ ਹੈ, 95 ਆ।
ਦੇਖ ਲੈ ਬਾਈ, ਸੰਭਾਲ ਮੇਰੀ।
ਹੈ। ਇਹਦਾ ਪਛਾਣ ਕਹਿੰਦਾ ਨਵੇਂ ਟਰੈਕਟਰ ਲੈ ਕੇ ਆਇਆ, ਮੈਂ 95 ਮਾਡਲ ਹੈ ਇਹ।
ਮੈਂ ਯਾਰ ਨਵੀਂ ਸਮਝਿਆ, ਯਾਰ ਥਾਰ ਘਰੇ ਭੁੱਲੇ ਹੋਣੇ।
ਤਿਆਰ ਕਰਵਾਇਆ ਬਾਈ ਨੇ।
ਤਿਆਰ ਕਰਵਾਇਆ, ਪੁਰਾਣੀ ਚੀਜ਼ ਸਾਂਭੀ ਵੀ ਆ।
ਟਰੈਕਟਰ ਤਿਆਰ ਬਹੁਤ ਸੋਹਣਾ ਕਰਿਆ ਹੋਇਆ।
ਬਹੁਤ ਸੋਹਣਾ ਕੰਮ ਸਾਰਾ ਵਧੀਆ ਕਰਿਆ ਹੋਇਆ ਟਰੈਕਟਰ ਦਾ। ਐ ਨਹੀਂ ਹੈਗਾ ਵੀ ਥੋਂ ਥੋਂ ਚੋਣੇ ਵਾਲਾ ਕੰਮ ਆ ਜਾਂ ਨਹੀਂ ਤਾਂ ਉਹੀ ਟਰੈਕਟਰ ਉਹ ਕਰੀ ਜਾਂਦੇ। ਬ੍ਰੇਕਾਂ ਬਰੂਕਾਂ ਵੀ ਐਨ ਓਕੇ ਆ।
ਓਕੇ, ਐਨ ਓਕੇ ਸਾਰਾ ਕੁਝ।
ਸਾਰਾ ਕੁਝ ਓਕੇ ਲੱਗਿਆ ਆਪਾਂ ਨੂੰ।
ਪਰ ਉਦੋਂ 6 ਘੰਟੇ 'ਚ ਪਿੰਡ ਭਜਾਤਾ ਸਾਨੂੰ ਟਰੈਕਟਰ ਨੇ।
ਭਜਾਈ ਬਹੁਤ ਆ ਟਰੈਕਟਰ ਦੀ, ਰੇਸ ਜਮਾਂ ਹੀ ਨਹੀਂ ਖੋਲੀ ਵੀ ਨਾਲੇ।
ਹਾਂ, ਦੇਖੋ ਲੀਕਿੰਗ ਨਹੀਂ ਹੈਗੀ ਟਰੈਕਟਰ ਦੀ, ਇੰਜਣ ਦੀ ਕਿਸੇ ਪਾਸੇ ਤੇ ਲੀਕਿੰਗ ਨਹੀਂ ਹੈਗੀ।
ਤੋਰਾ ਤੋਰਾ ਬਹੁਤ ਆ, ਜਮਾ ਵੀ ਨਹੀਂ,
ਉਦੋਂ ਪੂਰਾ ਦੱਬ ਕੇ ਲਿਆਂਦਾ ਸੀ, ਉਦੋਂ ਦਾ ਲਿਬੜਿਆ ਹੋਇਆ ਤਾਂ ਇਹ, ਤੇ ਮੈਂ ਪਰਸੋਂ ਧੋਤਾ ਘਰਾਂ ਲਿਆ ਕੇ।
ਸਿਰੇ ਸਿਰੇ ਤੱਕ। ਹਾਂ। ਅੱਛਾ।
ਹਾਂ, ਮੈਂ ਚੱਲ ਧੋ ਦਿੰਦਾ, ਪਾਣੀ ਆਪਣੇ ਵਾਲੇ ਪਰ ਮਾਰਿਆ ਤਾ ਮੈਂ ਇਹਦੇ ਵੀ ਪਾਣੀ ਜਾਂ ਮਾਰਦਾ, ਕੱਪੜਾ ਕੁੱਪੜਾ ਮਾਰ ਕੇ ਐਨ ਖੜਾਤਾ ਤਾ।
ਚੱਲ ਹੁਣ ਜਿੱਦਣ, ਹਾਂ, ਜਿੱਦਣ ਬਾਕੀ
ਫਿਰ ਇੱਕ ਅੱਧਾ ਦਿਨ ਵਿੱਚ ਗੇੜੇ ਵੀ ਲੱਤੇ ਆ, ਮਿੱਟੀ 'ਚ ਗੇਰੀ ਇੱਕ ਦਿਨ, ਰੇੜੀਆਂ ਦੋ ਤਿੰਨ।
ਅੱਛਾ, ਘਰਾਂ ਪਾਈਆ ਭਰਤਾ ਆ।
ਹਾਂ, ਹੁਣ ਇਹਨੂੰ ਫਿਰ ਮੈਂ ਕਿਹਾ ਮੈਂ ਯਾਰ ਕਰ ਤਿਆਰ, ਵੀ ਮੇਰੇ ਕੋਲ ਵੀ ਜਗ੍ਹਾ ਨਹੀਂ ਘਰਾਂ ਖੜਾਉਣੇ ਨੂੰ, ਗੱਡੀ ਬਾਹਰ ਖੜਦੀ ਆ।
ਹਾਂ,
ਹੁਣ ਅਗਲੇ ਦੀ ਚੀਜ਼ ਲੈ ਕੇ ਆਏ ਪਿਆ, ਨਵਾਂ ਟਰੈਕਟਰ ਅੰਦਰੇ ਖੜੂਗਾ, ਬਾਹਰ ਥੋੜ੍ਹਾ ਖੜੂਗਾ।
ਇਹ ਤਾਂ ਹੈ ਬਾਈ। ਚਲੋ ਬਾਕੀ
ਬਾ ਅਗਲੇ ਐਤਵਾਰ ਤੱਕ ਛੱਡੇ ਆਉਣਾ ਇਹ।
ਆਹੋ, ਚੱਲ ਵਧੀਆ ਕਰ ਦੇਵੇ, ਇੱਕ ਅੱਧਾ ਦਿਨ ਉੱਪਰ ਥੱਲੇ ਹੋ ਜਵੇ।
ਮੈਂ ਇਹਨੂੰ ਕਿਹਾ ਮੈਂ ਕਾਹਲੀ ਨਾ ਕਰੀ, ਵੀਰ ਵੀ ਕਹਿੰਦਾ ਕਾਹਲੀ ਨਾ ਕਰਿਓ, ਕਹਿੰਦਾ ਵੀ ਕੰਮ ਐਨ ਐਨੂਅਲ ਜਿਹਾ ਹੋਵੇ।
ਪਰ ਹਾਂ ਹਾਂ ਹਾਂ, ਚੱਲ ਵਧੀਆ ਵਧੀਆ।
ਮੈਂ ਕਹਿ ਤਾ ਮੈਂ ਵਧੀਆ ਕੰਮ ਕਰੀ ਅਗਲੇ ਦਾ। ਬਾਕੀ ਦੇਖਦੇ ਆ ਛੇੜ ਕੇ ਉਹਨੂੰ ਕਿਆ ਕਹਿੰਦਾ।
ਬੁਲਾ ਉਹਨੂੰ, ਮਾਰਾ ਹੈਗਾ।
ਓਏ ਰਾਮਗੜੀਏ, ਓ ਰਾਮਗੜੀ ਆ ਜਾ ਉਹਨੂੰ।
ਹਾਂ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਆ ਜਾ ਉਰੇ ਨੂੰ। ਕੋਚ ਸਾਹਿਬ ਆਪ ਹੋਏ ਪਰੇ।
ਹਾਂਜੀ, ਬਸ ਦੇਖ ਲਿਓ ਜੀ, ਕਰ ਲਿਓ ਗੱਲ।
ਹੁਣ ਇੱਕ ਬਹੁਤ ਦੇਖਦੇ ਖਾਣ ਲੱਗਿਆ, ਕਹਿੰਦਾ ਤੁਹਾਡੇ ਕੋਲ ਆਉਣਾ ਤੈਨੂੰ ਮੈਂ ਆ ਜਾ।
ਕੋਈ ਨੀ।
ਮੈਂ ਇਹਨੇ ਮਿਲ ਲੈਣਾ ਜੀ ਹੁਣ।
ਦੱਸੋ ਜੀ।
ਟਰੈਕਟਰ ਹੈਗਾ ਆਪਣਾ, ਠੀਕ ਆ, ਸੇਮ ਬਣਾ ਦੀ,
ਦੇਖੀ।
ਐਨ ਸੇਮ ਤੁਹਾਡੇ ਨਾਲ।
ਐਂਡ ਕਰਾ ਦੀ ਬਸ ਗੱਲਬਾਤ।
ਬਸ ਠੀਕ ਹੈ।
ਉਹਦਾ ਕਹਿੰਦਾ 6 ਲਵਾ ਦੇ, ਮੈਂ 4 ਕਿਹਾ, ਮੈਂ 4 ਠੀਕ ਆ।
ਚਾਰ ਨਾਲ ਸੈੱਟ ਰਹਿਣਾ, ਜ਼ਿਆਦਾ ਫਿਰ ਓਵਰ ਹੋ ਜਾਣਾ।
ਚਾਰ ਬਸ ਠੀਕ ਹੈ।
6 ਵਾਲਾ ਮੈਂ ਫਿਰ ਓਵਰ ਹੋ ਜਾਣਾ ਥੋੜਾ ਜਿਹਾ ਜ਼ਿਆਦਾ।
ਉਹ ਤੇਰੇ ਵਾਲਾ ਵੱਜਦਾ ਦੇਖ ਲੈ, ਦਿਲ ਚ ਵੱਜਦਾ ਨਾ।
ਮੈਂ ਮੇਰੇ ਵਾਲਾ ਤਾਂ 4 ਵਾਲੀ ਨਹੀਂ ਸੁਣ ਹੁੰਦਾ ਮੇਰੇ ਤੇ। ਹਾਂ, ਮੈਨੂੰ ਕਿਹਾ ਏ,
ਹਾਂ,
ਬਾਈ ਪਤਾ ਕਿਆ ਕਹਿੰਦੇ ਆ?
ਮੈਂ ਉਹਦੀਆਂ ਸੁੱਚਾਂ ਬਾਹਰ ਕੱਢ,
ਉਹ ਤਾਂ ਐਂ ਨਿਕਲ ਜਾਣੀ ਆ, ਲੱਗ ਤੇ ਲਵਾ ਲਾ ਸੁੱਚਾਂ ਉੱਥੇ
ਉਹੀ ਕਹਿ ਨੂੰ ਮੈਂ ਲੱਗ ਲਾ ਦੇ
ਬਾਈ, ਇਹਦੇ ਦਿਨ
ਤਾਰਾਂ ਚ ਕਾ ਗਿਆ।
ਬਾਈ ਪਤਾ ਕਿਆ ਕਹਿੰਦਾ?
ਪੱਕੇ ਕਰ ਲੈ, ਉਧਰ ਉੱਧਰ ਕਰ ਦਿੰਦਾ ਇੱਕ ਅੱਧਾ ਦਿਨ।
ਬਾਈ ਕਹਿੰਦਾ ਬੇਸ ਚਾਹੀਦੀ ਹੈ, ਕਹਿੰਦਾ ਚਾਹੇ ਸਪੀਕਰਾਂ ਦੀ ਆਵਾਜ਼
ਹੈ।
ਇਹਦੇ ਦਿਨ ਪੂਰੇ ਕਰ ਲੈ,
ਬੰਦੇ ਕਰ ਦੀ।
ਹਾਂ, ਨਾਲੇ ਮੇਰੀ ਗੱਲ ਸੁਣ ਲੈ, ਮੇਰੇ ਵਾਲਾ ਕੰਮ ਨਹੀਂ ਚੱਲਣਾ ਹੈਗਾ।
ਉਹ ਕਹਿੰਦਾ ਸਪੀਕਰਾਂ ਦੀ ਵੀਡੀਓ
ਦੋ ਚਾਰ ਦਿਨ ਉਧਰ ਉਧਰ ਕਰ ਦਿੰਦਾ ਇਹ।
ਹਾਂ, ਸਾਹਿਬ ਜੋ ਸਮਝਾ ਦੇ ਉਹਨੂੰ।
ਨਹੀਂ।
ਹਾਂ, ਪਹਿਲਾਂ ਦੱਸ ਦੇ ਅੱਜ ਸਾਨੂੰ।
ਹਾਂ,
ਬਾਈ ਨੂੰ ਅਗਲੇ ਸੰਡੇ ਤੱਕ ਕਿਹਾ ਇਹਨੇ।
ਹਫਤਾ 8 ਦਿਨ ਹੋ ਗਏ,
ਹਾਂ, ਅਗਲੇ ਸੰਡੇ ਤੱਕ।
ਸ਼ਨੀਵਾਰ ਨੂੰ ਟਰੈਕਟਰ ਚਾਹੀਦਾ ਸਾਨੂੰ, ਸ਼ੁੱਕਰਵਾਰ
9 10 ਦਿਨ ਹੋ ਗਏ ਤੇਰੇ ਕੋਲ।
ਸ਼ਨੀਵਾਰ ਨੂੰ ਚਾਹੀਦਾ ਕਾ ਤੇ ਮੈਂ ਹੀ ਲੈ ਕੇ ਆਉਂਗਾ ਉੱਥੇ ਨੂੰ।
ਤੂੰ ਐਤਵਾਰ ਨੂੰ ਸਾਜਰੀ ਲਈ ਬਸ।
ਬਸ ਠੀਕ ਆ।
ਨਹੀਂ ਨਹੀਂ, ਇੱਕ ਦਿਨ ਪਹਿਲਾਂ ਲਿਆਉਂਗੇ ਪਿੰਡ।
ਸ਼ਨੀਵਾਰ,
ਸ਼ੁੱਕਰਵਾਰ ਨੂੰ ਦੇ ਦੀ, ਇੱਕ ਅੱਧਾ ਦਿਨ ਪਿੰਡ 'ਚ ਵੀਡੀਓ ਵੂਡੀਓ ਬਣਾ ਲੂੰਗਾ ਜਾਂ
ਹਾਂ
ਹਾਂ, ਸ਼ੁੱਕਰਵਾਰ ਨੂੰ ਲੈ ਜਾਊਂਗਾ।
ਵਧੀਆ ਬਣਾਇਆ ਹੋਇਆ।
ਹਾਂ,
ਬਸ ਠੀਕ ਆ।
ਟਰੈਕਟਰ ਦੀ
ਉਹਤੇ ਬਾਅਦ
ਪਰ ਤੇਰੇ ਕੋਲ ਅੱਜ ਦੇ ਲਾ ਲਾ ਤੂੰ ਪੂਰਾ ਹਫਤਾ ਇਹ 8 ਦਿਨ ਆ, 9 ਦਿਨ।
ਸੰਭਾਲ ਬਹੁਤ। ਛਤਰੀ ਨਵੀਂ ਲਵਾਈ ਬਾਈ,
ਹੈਂ ਸਾਰਾ ਕੁਝ ਬਾਈ ਨੇ ਤਿਆਰ ਕਰਾਇਆ ਹੋਇਆ।
ਵਿੱਚੇ ਲਵਾਈ ਵੀ ਤੀ ਬਾਈ ਨੇ ਸਾਰਾ ਕੁਝ।
ਲੱਗਦਾ ਨਹੀਂ ਯਾਰ ਟਰੈਕਟਰ ਸਾਲਾ ਜੁੰਮੇ ਵਾਲਾ ਦੇਖ ਲੈ
ਵੱਜਦਾ
ਇਹ ਆਇਓ ਕਹੀ ਜਾਂਦਾ।
ਇਹਨਾਂ ਨੇ ਹਨਾ।
ਵੱਜਦਾ ਬਹੁਤ।
ਇੱਧਰ ਇਹ ਤਿੰਨ ਗੇਰੀ ਉਹ ਕਹਿਣ ਲੱਗ ਗਿਆ, ਇਹਨੂੰ ਕਹਿੰਦਾ 20 ਸਪੀਡ ਆਏ।
ਉਦਣ ਅਸੀਂ ਜਲੰਧਰ ਤੱਕ ਤਿੰਨ ਗੇਰਾਂ ਚ ਲਿਆਏ ਇਹਨੂੰ।
ਇਹਨਾਂ ਨੇ ਕਾਹਨੂੰ ਪ੍ਰੀਆ ਸਕੂਟਰੇ ਬਣਾ ਲਿਆ ਹੈ।
ਹਾਂ
ਹਾਂ, ਉਹ ਯਾਰ ਉਹਨੇ ਹੁਣ ਇੱਥੇ ਆਹ ਚੌਥੇ ਦਾ ਨਿਸ਼ਾਨ ਉਰੇ ਆ, ਮੈਂ ਆਪਣੇ ਆਪ 'ਚ ਚੌਥਾ ਲਾਇਆ ਹੋਇਆ, ਹੁਣ ਤੀਆ ਥੋੜੋ ਲਾਉਂਗਾ ਮੈਂ।
ਹਾਂ ਹਾਂ,
ਜਦ ਮੈਂ ਗਾਹਾਂ ਆ ਕੇ ਗੇਅਰ ਛੋਟਾ ਕਰਨ ਲੱਗਿਆ, ਉਹ ਜ਼ਿਆਦਾ ਭੱਜ ਲਿਆ, ਚੌਥਾ ਲੱਗ ਗਿਆ। ਮੈਂ ਫਿਰ ਬਾਈ ਨੂੰ ਫੋਨ।
ਪ੍ਰੀਆ ਸਕੂਟਰੇ ਬਣਾ ਲਿਆ ਹੈ।
ਫੋਨ ਕਰਿਆ ਕਿ ਮੈਂ ਜੀ ਚਾਰ ਗੇਅਰ ਉਹਦੇ, ਕਹਿੰਦਾ ਹਾਂ, ਕਹਿੰਦਾ ਇਹਦਾ ਮੁੱਠਾ ਗਲਤ ਲੱਗਿਆ ਵਾ।
ਮੁੱਠਾ ਨਵੇਂ ਵਾਲਾ ਲਾਇਆ ਹੋਇਆ, ਆਪਣੇ ਵਾਲਿਆਂ ਨੂੰ ਇੱਕਣਾ ਗੇਰ ਆ, ਪੁਰਾਣਿਆਂ ਨੂੰ ਨਾ ਉੱਕਣਾ ਹੀ।
ਇੰਨਾ ਜੋਗੇ ਤਾਂ ਮਿਲਿਆ ਨਹੀਂ ਹੋਣਾ।
ਮੈਂ ਜਦ ਆਉਂਦਾ ਤਾਂ ਮੈਂ ਪਾਇਆ ਹੋਇਆ ਤਾਂ ਉੱਕਣਾ ਹੀ ਤਾਂ ਮੈਨੂੰ ਚੌਥਾ, ਮੈਂ ਕਿਹਾ ਬਾਈ ਯਾਰ ਤਿੰਨੇ ਆ, ਮੈਨੂੰ ਵੀ ਫਿਰ ਡਾਊਟ ਹੋ ਗਿਆ।
ਇਹ ਮੈਨੂੰ ਫੋਨ ਕਰੇ, ਕਹਿੰਦੇ ਯਾਰ ਇਹਦਾ ਤਿੰਨ ਗੇਅਰ। ਮੈਂ ਚੌਥਾ ਗੇਅਰ ਉੱਪਰ ਕਰ।
ਸਾਡੇ ਪਿੰਡ ਦਾ ਇੱਕ ਮੁੰਡਾ ਦਾ ਬੈਗ ਤੇ ਲਿਆਇਆ ਸਾਰੇ ਸਿਰ।
ਚਲੋ ਬਾਕੀ ਹੁਣ ਕਰਦੇ ਸਨੀ, ਹਫਤਾ ਦੇਤਾ ਬਾਈ ਤੈਨੂੰ,
ਚੱਲ ਦੇਖ ਲਈ ਫਿਰ ਕਰ ਦੀ ਸਨੀ
ਨਾ ਬਾਦੂ ਦੇਣਾ।
ਵਾਧੂ ਨਹੀਂ ਐ, ਤਸੱਲੀ ਵਾਲਾ ਕੰਮ ਕਰਦੇ।
ਬੰਪਰ ਬੁੰਪਰ ਵੀ ਕਰਦੀ
ਕੰਮ ਇੱਕ ਨੰਬਰ, ਬੰਪਰ ਇੱਕ ਨੰਬਰ ਹੋਊਗਾ।
ਕੱਲਾ ਬੈਗ ਹੀ ਗੇਅਰ ਲੱਗਦਾ ਤਾ ਬਸ ਉਹਦਾ।
ਹਾਂ,
ਧੋਰੇ ਤੱਕ ਬੈਗ ਗੇਅਰ ਤੇ ਲਿਆ ਬੇਲੇ ਤੋਂ ਨਹੀਂ
ਪਾਣੀ ਵਾਲਾ ਕੰਮ ਨਾ ਹੋਵੇ ਵੀ ਬੰਪਰ 'ਚ ਪਾਣੀ ਪੈ ਕੇ ਖਰਾਬ ਹੋ ਗਿਆ। ਫੋਟੋ ਆਪਣੀ ਬੰਪਰ 'ਤੇ ਦੂਏ ਲੋਟ ਲਵਾ ਦੀ।
ਹਾਂ ਦੂਏ ਤਰ੍ਹਾਂ,
ਬੰਪਰ ਬੰਪਰ 'ਤੇ ਸਿੱਧੀ ਉਹ ਫੋਟੋ ਲਾ ਦੇਣੀ ਆਪਾਂ ਨੇ।
ਹਾਂ, ਜਿਹੜੀ ਫੋਟੋ
ਹਾਂ ਸਿੱਧੀ ਫੋਟੋ ਲਾ
ਜਿਵੇਂ
ਲਵਾਉਣੀ ਉਹਨਾਂ ਨੂੰ ਪੁੱਛ ਲਈ, ਨੰਬਰ ਦੇ ਦੂੰਗਾ।
ਕੇ ਆ ਵੀ ਨਾ ਤਾਰੀ।
ਜਿਵੇਂ ਉਹਦੇ ਕਰਿਆ ਤਾਂ ਮੈਂ ਦੇ ਕਰਿਆ ਤਾਂ ਸਿੱਧੀ
ਹਾਂ ਉੱਕਣਾ
ਉਦਾਂ ਯਾਰ ਪਾਣੀ ਨਹੀਂ ਪੈਂਦਾ ਫੋਟੋ 'ਚ।
ਫੋਟੋ ਲੱਗੀ ਹੋਈ। ਫੋਟੋ 'ਚ ਨਾ ਪਾਣੀ ਦਿਖਦਾ ਫਿਰ।
ਹਾਂ,
ਬਾ ਠੀਕ ਆ, ਜਿਵੇਂ ਤੈਨੂੰ ਸਹੀ ਲੱਗਦਾ ਬਾਈ ਕਰਦੇ, ਅਸੀਂ ਤਾਂ ਤੇਰੇ ਨਾਲ ਆ।
ਬਸ ਠੀਕ ਆ।
ਮੈਂ ਠੀਕ ਹੈ।
ਤੇ ਚੱਲੀਏ ਫਿਰ ਅੱਜ ਵੀਰ,
ਚੱਲ ਚੱਲੀਏ, ਚੱਲ ਠੀਕ ਆ,
ਚੱਲ ਚੰਗਾ ਫਿਰ।
ਦੱਬ ਦੋ ਗਿੱਲੀ ਸੁੱਖੇ,
ਕਰਾ ਕਰ ਦਿਓ ਫਿਰ ਵਿੱਚ।
ਸਾਡੇ ਚਾਹ ਚੂ ਪੀ ਜਿਓ।
ਖਿੱਚ ਦੋ ਕੰਮ, ਠੀਕ ਆ।
ਓਕੇ ਜੀ।
ਠੀਕ।
ਸਾਡੇ ਟੈਂਕੀਆਂ ਫੁੱਲ ਆ।
ਹੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਲੱਗੇ ਹੋਏ ਭਾਈ, ਲਿਆਂਦੇ ਮੁੰਡੇ ਦੇ ਨਾਨਕਾ ਤੇ ਨੜੇ। ਹੈਂ?
ਅੱਜ ਬਾਈ ਲਿਆਂਦੇ ਆਪਾਂ ਨੇ ਨੜੇ ਜੇ ਆ, ਉਹ ਤਾਂ ਲੈ ਦੀ ਖੜੀ ਕਰੀ ਭਰੀਆਂ ਜਿਹੜੀਆਂ ਉੱਪਰ ਵਾਲੀਆਂ ਆਹ ਨੜੇ ਥੱਲੇ ਬਹੁਤ ਕੰਮ ਦੇ ਆ।
ਕਿਹੜੇ?
ਆਹ ਜਿਹੜੇ ਥੱਲੇ ਆ ਉਹ ਤਾਂ ਲੈ ਰਹੀਆਂ ਜਿਹੀਆਂ ਭਰੀਆਂ।
ਤੇ ਹੁਣ ਖੜੀਆਂ ਕਰਦੇ ਸੁੱਕਣੇ ਨੂੰ ਬਸ।
ਹਾਂ, ਮੈਂ ਕਹਿੰਦਾ
ਸੁੱਕਣੇ ਦਾ ਭਈਆ ਚੜ ਗਿਆ ਟ੍ਰੇਨ ਅੱਜ।
ਭਈਆ ਚੱਲ ਗਿਆ ਜੀ ਯਾਰ, ਜਿਹਨੇ ਬੰਨਣੀ ਸੀ।
ਕਹਿੰਦਾ ਮੈਂ ਆਇਆ 15 ਦਿਨ ਚ।
ਕਹਿੰਦਾ 10 ਦਿਨ ਤੱਕ ਆਉਂਗਾ ਹੁਣ, ਕਹਿੰਦਾ ਸਰਦਾਰ ਜੀ, ਕਹਿੰਦਾ ਇਹਨੂੰ ਸੁਕਾ ਲਓ, ਕਹਿੰਦਾ ਕਾਹੀ ਜੀ ਵੀ ਵੱਢ ਕੇ ਰੱਖੀ ਉਹ ਮਾੜੀ ਜੀ ਭਈਏ ਤੇ ਵਢਾ ਲਓ ਕਿਸੇ ਦੀ।
ਕਹਿੰਦਾ 15 ਦਿਨ ਚ ਆਇਆ। ਮੈਂ ਕਿਹਾ ਠੀਕ ਆ, ਆ ਜਾ। ਕਾਹੀਂ ਵੀ ਵੱਢਣੀ ਐ। ਹੋਰ ਕਿਆ। ਦੇਖਤਾ ਹੁਣ ਤੂੰ ਕਿਹੜਾ ਕਹੇ ਕਟਾਰ ਇਹਨੂੰ।
ਉਹ ਹੈ ਤਾਂ ਪੂਲੀ ਜੀ ਛੋਟੀ ਛੋਟੀਆਂ ਹੀ।
ਹਾਂ,
ਹਾਂ, ਪਰ ਬਰਕਤ ਬਹੁਤ ਹੈ।
ਸਾਈਡਾਂ ਖੜੀਆਂ ਕਰੂੰਗਾ, ਕਿਆ ਕਰੂੰਗਾ ਹੁਣ?
ਇੱਧਰ ਖੜੀਆਂ ਕਰ ਥੋੜੀਆਂ ਜਿਹੀਆਂ ਤਾਂ ਇੱਧਰ ਕੁਛ ਇੱਧਰ ਖੜੀਆਂ ਕਰਦੇ, ਕੁਛ ਪਰਾਂ ਖੜੀਆਂ ਕਰਦੇ।
ਹੈਂ? ਅੱਛਾ, ਉਹ ਤਾਂ ਠੀਕ ਹੈ ਯਾਰ। ਫਿਰ ਤਾਂ ਤੂੰ ਟਰੇਲਾ ਹੀ ਆਏ ਲਾਉਣਾ ਤਾਂ ਯਾਰ, ਆਏ ਟਰੇਲਾ ਲਾਉਣਾ ਤਾਂ ਉੱਪਰ ਤੇ ਆਏ ਖੜੀ ਕਰੀ ਜਾਣੀ ਸੀ।
ਉਹ ਨਹੀਂ ਨਹੀਂ, ਉਹ ਆਇਓ ਚੱਕ ਕੇ ਜਾਣੀਆਂ। ਉਹ ਆਹ ਤਾਂ ਛੋਟੀ ਆ, ਇਹ ਥੱਲੇ ਵਾਲੀ ਦੇਖੀ ਕਹੀ ਜੀ ਆ ਵਾਲੀ ਖੁੱਲੀ ਉੱਪਰ।
ਇਹ ਖੜਮਾ ਦੀ ਹੋਈ ਉੱਪਰ ਖੜਮਾ ਦਾ ਹੋਈ ਹੁਣ।
ਪੰਮੇ ਬਾਈ, ਬੰਦਾ ਆਪਣਾ ਟ੍ਰੇਨ ਚੜ ਗਿਆ ਅੱਜ।
ਹੋਰ ਜੀ।
ਸਤਿ ਗੱਲ ਜੀ।
ਕਿਹੜਾ ਲਿਆ ਲਿਆ
ਜਿਹਨੇ ਬੰਨਣੀ ਸੀ। ਚੱਲ ਜਿੰਨੇ ਨੂੰ ਆਊਗਾ ਇੰਨੇ ਨਾਲੇ ਸੁੱਕ ਜੂ। ਹੋ
ਹੈ
ਉਧਰ ਲਾਉਣਾ।
ਉਹ ਸੋਚ ਇੱਧਰ ਲਾਉਂਦੇ, ਇੱਧਰ ਤਾਂ ਫਿਰ ਗਿਰ ਪਾਣੀ ਪੈਣਾ ਵਿੱਚ ਯਾਰ। ਹੈਂ? ਜੇ ਮੈਂ ਕਿਹਾ ਇੱਥੇ ਲਾਇਆ ਪਾਣੀ ਪੈਣਾ ਟੀਨਾਂ ਦਾ ਵਿੱਚ।
ਮਾਮਾ ਕਹਿੰਦਾ ਤਰਪਾਲ ਪਾ ਲਿਓ
ਹੈ
ਥੱਲੇ, ਕਹਿੰਦਾ ਤਰਪਾਲ ਪਾ ਲਿਓ ਤੇ ਉੱਪਰ ਪਾ ਲਿਓ।
ਹੂੰ।
ਪਾ ਦਾਂਗੇ ਵਿੱਚ, ਕਹਿੰਦਾ ਇਹਦੇ ਕਾਹੀ ਜੀ ਵੀ ਪਾਇਓ ਵੱਢ ਕੇ।
ਕਾਈ
ਉਹ ਜਿਹੜੀ ਕਹੀ ਕਹੀ ਕਿਆ ਹੁੰਦੀ ਆ ਕਾਹੀ ਖੜ
ਕਾਹੀ ਯਾਰ, ਕਾਹੀ ਕਾਹੀ ਹੋ ਗਈ ਜਾਂਦਾ ਕਾਹੀ।
ਖਾ ਲੈਣੀ ਇੱਕ ਹੋਰ ਹੁੰਦੀ ਆ।
ਹੈ ਉਹ ਪਾ ਲਿਓ, ਕਹਿੰਦਾ ਥੋੜੀ ਬਹੁਤੀ, ਕਹਿੰਦਾ ਫਿਰ ਵਧੀਆ ਬਣੂਗੀ ਛੰਨ ਬਹੁਤ।
ਉਹ ਕਿੰਨੀ ਵਧੀਆ ਹਰੇ ਬਾਜਰੇ ਵਾਂਗੂ ਪਈ, ਦੇਖ ਲੈ।
ਦੇਖਾ ਇਹਨੂੰ ਚਾਹੇ ਟੋਕ ਕੇ ਸੋਚਾਂ ਸਾਲੀ।
ਤੁਮੇ ਸਾਲੀ ਟੁੱਕ ਲੱਜਦਾ ਦੀ ਨਾ ਸਰਿਆ ਹੀ ਨਾ ਵੜਦੇ ਚੱਲਣਾ ਤੇ
ਕਹਿੰਦਾ ਟੁੱਕ ਲੈ ਲੈ। ਮੈਂ ਕਹਿੰਦਾ ਕੱਲਾ ਕੱਲਾ ਹੀ ਕਰੀ ਖੜਾ ਇਹਨੂੰ।
ਕੱਲਾ ਕੱਲੀ ਤਾਂ ਹੁਣ
ਹੈ
ਦੇਖੀ
ਕੱਲਾ ਕੱਲਾ ਤਾਂ ਸਾਰੇ ਕਿਤੇ ਲੱਗ ਜਾਣਾ ਇਹ।
ਬਾਈ ਇੱਕ ਦੋ ਦੋ ਲਾ। ਤਾਂ ਕਿਆ ਹੋ ਗਿਆ?
ਕਹਿ ਕੇ ਆਇਆ ਗਾਹਾਂ ਨੂੰ ਹੋਰ।
ਹਾਂ,
ਕਹਿੰਦਾ ਜਿੱਦਣ ਪਾਣੀ ਮੁੱਕ ਗਿਆ ਦੋ ਟਰਾਲੇ ਲੈ ਜੀ, ਕਹਿੰਦਾ ਇਹਦੀ ਬਾੜ ਕਰਿਓ।
ਕਰਨ
ਕਹਿੰਦਾ ਉਹਨਾਂ ਨੇ ਤਾਂ ਬਾੜ ਕਰਕੇ ਤੂੜੀ ਪਾਈ ਵੀ ਆ।
ਤੂੜੀ ਪਾ ਜੋ ਕੋਈ ਮਰਜ਼ੀ ਦਾ ਡੰਗਰ ਨੂੰ ਛੱਪੜ ਉਹ ਬਣਾ ਮੂਹਰੇ ਸਿਆਲ ਵਿੱਚ ਹੈ।
ਬਹੁਤ ਵਧੀਆ ਚੀਜ਼ ਆ ਇਹ।
ਉਹ ਤੇ ਬਾਅਦ ਜਗਦੀਪਾ ਨੇ ਕਿਆ ਕਰਿਆ ਪਤਾ, ਜਿਹਨੇ ਤੇ ਟੀਨਾਂ ਪਾਈਆਂ ਸਾਰਿਆਂ ਪਰ ਨੜੇ ਪਾਏ ਵੇ ਤੇ
ਮਾਮੇ ਨੇ ਨੜੇ ਪਾਏ ਪਏ ਟੀਨਾਂ ਪਰ,
ਇੱਧਰ ਸਿੱਧੀ ਆ, ਇੱਧਰ ਸਿੱਧੇ।
ਟੀਨਾਂ ਪਰ ਨਹੀਂ, ਉਹਨੇ ਬਾਲਿਆਂ ਪਰ ਨੜੇ ਪਾਏ ਵੇ ਤੇ ਜਗਦੀਪਾ ਨੇ।
ਮਾਮੇ ਨੇ ਪਾਏ ਪਏ ਉੱਥੇ ਥੱਲੇ।
ਹਾਂ, ਨੜੇ ਪਾ ਕੇ ਉੱਪਰ ਤੇ ਲਿਪਿਆ ਵਾ ਤਾ। ਉਹਨਾਂ ਦੇ ਨੜੇ ਬਹੁਤ ਲੰਬੇ ਤੇ ਥੋੜੇ ਜਿਹੇ ਛੋਟੇ ਆ ਹਜੇ।
ਲੈ ਇਹ ਛੋਟੇ ਆ, ਆਹ ਦੇਖੀ ਜਿਹੜੇ ਥੱਲੇ ਪਏ ਆ।
ਆ ਫੇ ਇਹੀ ਛੋਟੇ ਕਿਹਾ ਤੈਨੂੰ ਮੈਂ। ਹਾਂ, ਮੈਂ ਤੈਨੂੰ ਉਹੀ ਕਿਹਾ, ਉਹਨਾਂ ਦੇ ਬਹੁਤ ਲੰਬੇ ਤੇ ਉਹ।
ਥੱਲੇ ਲੰਬੇ ਆ, ਉੱਪਰ ਆ ਛੋਟੇ।
ਉਹ ਆਹ ਤਾਂ ਬਰੀਕ ਭਰੀਆਂ ਲੈਰੀਆਂ ਉੱਪਰ ਝੁੰਗੀ ਮੋੜਨੀ ਜਿਹੜੀ, ਕਹਿੰਦਾ ਉਹਦੇ ਉੱਪਰ ਪਾ ਦਿਓ ਛੋਟੀਆਂ।
ਆਹੋ
ਉਹ ਪੂਰਾ ਕਰਿਆ ਵਾ ਉਹਨੇ ਤਜਰਬਾ, ਕਹਿੰਦਾ ਤੈਨੂੰ ਵਢਾਤੀਆਂ ਹੁਣ ਇੱਕ ਛੰਨ ਬੰਨ ਕੇ ਬਚ ਜਾਣੀ ਆਪਣਾ ਮਾਲ। ਇਹ ਬਹੁਤ ਮਾਲ ਹੈ।
ਮੈਂ ਚੰਨ ਤੇ ਤਾਂ ਬਚ ਜਾਣਾ,
ਹੈਂ
ਜਾਂਦੇ ਬਜੂਗਾ, ਬਗਲ ਕਬੂਲ ਕਰ ਦੂੰਗਾ ਮਾੜਾ ਮੋਟਾ ਐ ਇੱਥੇ ਤੇ ਆਏ ਹੈ ਕਿ ਨਹੀਂ?
ਚੰਨ ਤੇ ਤਾਂ ਬਚ ਜਾਣਾ।
ਬਗਲ ਦੱਸਾਂ ਕਾਹਨੂੰ ਕਰਨਾ ਫਿਰ ਜੇ ਬਚ ਗਿਆ? ਇੰਨਾ ਇੰਨਾ ਬਗਲ ਝੁੰਗੀ ਨੂੰ ਕਰਨਾ,
ਉਹ ਬਸ ਕਰ, ਉਹ ਇੰਨਾ ਇੰਨਾ ਬਗਲ
ਝੂਏ ਬਾਬਾ ਰੋਕਣੀ ਹੈ।
ਥੋੜਾ ਥੋੜਾ ਸਰਫ ਲਾ ਕੇ ਥੋੜਾ ਥੋੜਾ ਇੰਨੇ
ਹੋਇਆ। ਤੇਰੇ ਵਰਗੇ ਨੇ ਇੱਥੇ ਖੜੇ ਨੇ ਨਾ ਐ ਮਾਰਨੀ ਗੁੱਸੇ 'ਚ ਲੱਤ, ਹੋ ਜਾਣਾ ਬਗਲ ਬਗਲ ਜਾਂ ਖੜਕੇ ਜਦੇ।
ਨਹੀਂ ਮਾਰਦਾ, ਨਹੀਂ ਜਾਂਦਾ।
ਹਵਾ ਨਹੀਂ ਆਉਂਦੀ ਬਈ।
ਵਧੀਆ ਬਣਾਉਣਾ, ਵਧੀਆ ਕੰਮ
ਆ ਪਤਾ ਮੈਨੂੰ ਤੇਰਾ ਬਗਲ ਦਾ ਹੋਇਆ।
ਪੰਮੇ ਹੁਣ ਇਹ ਹੋਰ ਕੰਮ ਕਰ, ਕੋਈ ਡੰਡਾ ਦੇਖ ਇੱਥੇ ਤੇ ਆਏ ਆਏ ਬੰਨਣੇ ਨੂੰ ਵੀ ਖੜਾ ਤਾਂ ਹੀ ਹੁਣ ਆਲ ਦਾਲ ਵੀ ਤਾਂ ਹੀ ਟੁੱਟੂਗੀ ਇਹ।
ਹਾਂ,
ਆਹਾ ਹੁਣ ਉਹ ਦੁਕਾਨ ਤੇ ਕਿੰਨੇ ਕੁ ਲਾ ਦੂੰਗਾ ਤੂੰ?
ਅੱਛਾ ਉਰੇ ਡੰਡਾ ਮੈਂ ਪਤਾ ਨਹੀਂ ਕਿੱਧਰ ਗਿਆ। ਉਹ ਥੱਲੇ ਪਾ ਦੇ ਤੇ ਲੰਬੀ,
ਲੰਬੀ ਪੈ ਮੀਂਹ ਪੈ ਗਿਆ ਗਾਜੀ ਯਾਰ, ਖੜੇ ਠੀਕ ਆ ਯਾਰ।
ਉਹ ਨਹੀਂ ਗਲਦੀ। ਬਾਬਾ ਲੈ ਜਾਓ ਸਿਰੇ ਤੱਕ, ਸੜਕ ਤੱਕ।
ਆ। ਆ ਕੈੜਾ ਏ, ਆ ਕੈੜਾ ਦੇਖ,
ਹਾਂ, ਆਹ ਕਿਹੜਾ
ਆਹ ਹੈ ਕਿਹੜਾ
ਆਹ ਏ ਬਈ ਜਿਹੜਾ ਪੈਣਾ ਆ ਤਾਂ ਨਰਮ ਮਾਲ ਆ ਦੂਆ ਦਾ।
ਬਹੁ ਕਿਹੜਾ ਹੀ ਆ ਕੇ ਸਾਰਾ ਹੀ।
ਹਾਂ ਬਟਨਾ ਹੈਗੇ ਚਾਰ ਕਪੂਲੇ ਆ।
ਆਹ ਕਿਹੜਾ ਆਹ ਲੰਬਾ ਆਉਂਦੀ ਇਹੋ ਜਿਹਾ ਬਾੜਨ ਲੱਗ ਜੂ ਮੈਂ ਕਿੱਥੇ ਜਾਂਦਾ ਹੈ।
ਹੂੰ
ਹਲੇ ਤਾਂ ਹੋਰ ਦੇਖੀ ਗਾਹਾਂ ਕਹੇ ਜੇ ਭਰੀਆਂ ਆਉਣੀਆਂ ਗੰਨੇ ਵਰਗੀਆਂ ਥੜੀਆਂ ਟਰਾਲੀ ਵਰਗੀ।
ਇਹਦੀ ਫੜਕੀ ਲੱਗ ਜਵੇ ਬਗਲੇ ਦਾ ਮਿਲਾ ਚੱਜ ਨਾ ਲੱਗ ਜਵੇ ਹੈ।
ਉਹ ਤੋਂ ਜ਼ਿਆਦਾ ਜਗਦੀਪ ਨੇ ਛੱਤ ਪਾਈ ਵੀ ਤੀ ਯਾਰ, ਡੰਗਰਾਂ ਨੂੰ ਛੱਤ ਪਾਈ ਵੀ ਤੀ ਉਹਨਾਂ ਨੇ ਨੜੇ ਦੀ 8-10
ਫੇਰ
ਕਹਿ ਕੇ ਆਇਆ ਉਹਨੂੰ, ਕਹਿੰਦਾ ਫਿਰ ਭਰ ਲੈ ਜੀ ਦੋ ਟਰਾਲੇ, ਕਹਿੰਦਾ ਹੁਣ ਤੂੰ ਇਹਦੇ ਨਾਲ ਸਾਰ ਲਾ।
ਸਾਲ ਰਹੀ।
ਹਾਂ ਠੀਕ ਆ।
ਉਹ ਤਾਂ ਫੂਕਣ ਨੂੰ ਬਹੁਤ ਵਰਤੇ ਕਰਦੇ ਤੇ ਅੱਗੇ।
ਬਾ ਹੈੱਡ ਪਰ ਲੰਗਰ ਚ ਇਹੀ ਜਾਂਦਾ ਸਾਰਾ ਦਰਬਾਰ ਉੱਥੇ ਆਪਣਾ ਹੈੱਡ ਦਰਬਾਰ ਟਿੱਬੀ ਸਾਹਿਬ ਦਾ ਗੁਰਦੁਆਰਾ ਜੀ।
ਹੂੰ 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 ਹਾਂ ਹਾਂ,
ਆਹ ਦੇਖੀ
ਫੂਕਣ ਨੂੰ ਇਹੀ ਜਾਣਾ, ਦੇਖ ਤਾਂ ਸਹੀ।
ਇੰਨੀ ਮੋਟੀ ਬੰਨਣੀ ਇੰਨੀ ਮੋਟੀ।
ਹਿਸਾਬ ਜੇ ਦੀ ਠੀਕ ਆ
ਹਿਸਾਬ ਦੀ ਬੰਨੂਗੇ ਯਾਰ, ਜ਼ਿਆਦਾ ਮੋਟੀ ਦਾ ਕਿਆ ਫਾਇਦਾ ਬੰਨੇ।
ਨਾ, ਕੋਈ ਮੋਟੀ ਦਾ ਫਾਇਦਾ ਨਹੀਂ, ਕਾਗਜ਼ ਪਾ ਦੇਣਾ ਥੱਲੇ।
ਹਾਂ ਥੱਲੇ ਤਰਪਾਲ ਪਾਉਂਗੇ,
ਚਲ
ਆ ਮੋਟੀ ਤਰਪਾਲ
ਮੋਟੀ ਤਰਪਾਲ।
ਸਾਲਾ ਗੰਨਾ ਹੀ ਲੱਗਦਾ 88।
ਉਹੀ ਨਾ ਕਿਤੇ ਮਿਲ ਲਈ ਜੀ ਇਹਨਾਂ ਨੂੰ ਭਰ ਕੇ ਟਰਾਲਾ।
88 ਓ ਲੱਗਦਾ, ਦੇਖ ਲੈ।
ਮਿਲ ਵਾਲੇ ਨੂੰ ਕਿਹੜਾ ਪਤਾ ਲੱਗਣਾ।
ਨਾ ਅੰਨੇ ਆ ਉਹ।
ਆਨੇ ਆਓ ਕਾਹਦਾ ਫਾਇਦਾ ਹੋਇਆ, ਗੰਨੇ ਭਰ ਗਈ ਯਾਰ। ਲੈ ਦੇਖੀ ਦਾ ਹੈ।
ਉਹ ਆਓ ਫਿਰ ਜਿਹੜਾ ਮਸ਼ਹੂਰੀ ਨਹੀਂ ਆਉਂਦੀ ਇੱਕ ਇੱਕ ਵੀਡੀਓ ਵੀ ਆਉਂਦੀ ਆ, ਉਹ ਕਹਿੰਦਾ ਨੇਪੀਅਰ ਬਾਜਰਾ ਵੜਦਾ ਪਾ ਦਿੰਦਾ, ਕਹਿੰਦਾ ਗੰਨਾ ਹੀ ਆ ਜੀ, ਚੂਪ ਲਓ।
ਆ ਗੰਨੇ ਹੀ ਕਿਹਾ ਦੂਆ 88 88 ਹੈ।
ਇਹਦਾ ਕੀ ਪਤਾ ਲੱਗਣਾ।
ਇਹ ਠੀਕ ਆ। ਐ ਨਾਲੇ ਖੜ ਜਾਣਾ ਯਾਰ, ਆਇਓ ਬੜਾਈ ਆ ਇਹ ਐਕੜੇ ਲਾਉਣੀ ਲੋੜੇ ਨਹੀਂ।
ਹਾਂ, ਖੜਾ ਦੇ। ਹਾਂ, ਟੇਢਾ ਕਰ ਥੋੜਾ ਜਿਹਾ।
ਪਹਿਲਾਂ ਉਧਰ ਲਾਇਆ ਇਹਨੇ।
ਇਹ ਆਏ ਲੈ ਗੱਗੇ ਨੂੰ ਛਾਵਾਂ ਕਰ ਦਿੰਦਾ ਮੈਂ। ਆਏ ਲੈ।
ਗੱਗੇ ਦੀ ਤਾਂ ਹਵਾ ਰੋਕ ਦੇਣੀ।
ਨਹੀਂ ਰੋਕਦਾ, ਆ ਦੇ। ਆ ਤਾਂ 15 ਏ।
ਹਾਂ,
ਇਹਨੂੰ ਉੱਧਰ ਲਾ ਪੰਮੇ, ਚੱਕ ਲੈ ਦੋ ਬੂੰਦੇ, ਬਹਿਣਾ ਨਹੀਂ ਥਾ।
ਆ ਦੇਖ ਯਾਰ,
ਹਾਂ,
ਕਿਆ ਹੋ ਗਿਆ?
ਚੀਰਾ ਹੱਥ ਵੱਜਿਆ ਪਿਆ, ਹੱਥ ਪਾਟ ਗਿਆ ਇੱਥੇ ਤੋਂ।
ਥਾਵਾਂ 'ਚ ਬਹਿਣਾ ਨਹੀਂ ਤੈਂ।
ਆ ਦੇਖ
ਉਹ ਕੱਲਾ ਹੀ ਬਥੇਰਾ, ਕੱਲਾ ਹੀ ਆ।
100 ਨਾਲ ਦਾ
ਹਾਂ, 100 ਨਾਲ ਦਾ ਕੱਲਾ ਹੀ। ਇਹ ਤਾਂ ਥੋੜਾ ਦੂਰ ਖੜਾ ਲੈ ਟਰੇਲਾ ਤੇ।
ਪਹਿਲਾਂ ਉਹਨੇ ਤਾਂ ਉੱਥੇ ਬੈਗ ਚਲੇ ਜਾਣਾ।
ਹੋਰ
ਨਾ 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 ਨਾ, ਠੀਕ ਆ। ਉਹ ਗੇਟ ਵਾਲਾ ਵੀ ਆਉਣਾ ਹੁਣ।
ਹੁਣ ਆਉਣਾ ਨਾ
ਹਾਂ, ਉਹ ਕਹਿੰਦਾ ਗੇਟ ਲਿਆ ਉੱਥੇ ਨੂੰ। ਮੈਂ ਖੜ ਜਾ ਹਲੇ 5 ਮਿੰਟ।
ਬਾਈ ਟਰਾਲੇ ਵਗੈਰਾ ਰੱਖ ਲੈ ਜਾ।
ਟਰਾਲੇ ਵੇਰੇ ਰੱਖ ਲੈ ਜੀਏ ਨਾ, ਟਰਾਲੇ ਵੇਰੇ ਗੇਟ ਲੈ ਜਾਣਾ, ਫੌੜ ਨਾਲ ਜਨਰੇਟਰ ਲੈ ਜਾਣਾ, ਜੁੜਿਆ ਖੜਾ ਉਸ ਤਰ੍ਹਾਂ ਹੀ।
ਹੂੰ ਹੂੰ
ਉਹ ਠੀਕ ਹੈ, ਰੇੜੀ ਰਹਿਣੇ ਦਿੰਦੇ ਜੋੜਨੇ ਬਾਅਦ।
ਉਹ ਰੇੜੀ ਤਾਂ ਅੰਦਰ ਖੜੀ ਆ, ਖੜੀ ਰਹਿਣ ਦੇ, ਕੱਲ ਨੂੰ ਛੱਡੇ ਆਉਣੀ ਇਹਦੀ ਰੇੜੀ ਵੀ।
ਮਿੱਟੀ ਰੇੜੀ ਤੇ ਰਹਿਣੇ ਦੋ ਟਰਾਲੀਆਂ ਰੇੜੀਆਂ।
ਹਾਂ, ਮਿੱਟੀ ਗੇਰ ਲੈ ਪਹਿਲਾਂ ਆਪਣੀ।
ਬਾਈ ਵਧੀਆ ਬੰਨ ਹੋਊਗੀ ਇਹਦੇ ਨਾਲ, ਐਨ ਵਧੀਆ ਬੰਨ ਹੋਊਗੀ ਇਹਦੇ ਨਾਲ ਵੀ,
ਹੂੰ
ਘਟੀਆ ਬੰਨ ਹੋਊਗੀ।
ਹੂੰ
ਇਹ ਤਾਂ ਮਿਸਤਰੀ ਨੂੰ ਪਤਾ ਵੀ ਵਧੀਆ ਬੰਨ ਹੋਣੀ, ਕਿੱਕਣਾ ਬੰਨ ਹੋਣੀ ਹੈ। ਹਾਂ, ਮਿਸਤਰੀ ਨੂੰ ਪਤਾ ਇਹ। ਪੰਮੇ ਨੂੰ ਪੰਮਾ ਦਾ ਬੰਨੀ ਨਹੀਂ ਦੇਖ ਸਕਦਾ, ਵਧੀਆ ਬੰਨ ਹੁੰਦੀ ਸੀ।
ਮਿਸਤਰੀ ਤਾਂ ਆਪਣਾ
ਉਹ ਬੰਨ ਹੋ ਜਾਣੀ ਵਧੀਆ, ਬਾਕੀ ਮਿਸਤਰੀ 'ਤੇ ਡਿਪੈਂਡ ਆ।
ਲੈ ਇਹ ਕਿਹਾ ਜਾ ਥੋੜਾ ਗੰਨੇ ਜਿੰਨਾ ਵਜਨ ਆ,
ਮੈਂ ਤਾਂ ਕਹਿੰਦਾ ਅੱਜ ਡੰਗਰਾਂ ਨੂੰ ਪਾ ਦਿਓ ਚੁੱਕ ਕੇ।
ਲੈ ਹੈ ਬਹੁਤ ਹਰਾ,
ਗੰਨੇ ਜਿੰਨਾ ਹੀ ਵਜਨ ਆ ਸਾਲੇ ਦਾ, ਗੰਨੇ ਜਿੰਨਾ। ਇਹ ਲੈ ਚੱਕ ਨਹੀਂ ਹੁੰਦਾ ਨਾਲੇ, ਕਿੰਨੀ ਕੁ ਮਿੱਟੀ ਆ।
ਇੱਕ ਵਾਰੀ ਪਾਟੀ ਪੰਮੇ, 2 ਦਿਨ ਧੁੱਪ ਲੱਗਿਆ ਹਟਾ ਦੂੰਗੇ, ਹੈਨਾ?
ਲੋੜੇ ਨਹੀਂ ਯਾਰ, ਆਪੇ ਸੁੱਕ ਸੁੱਕ ਜਾਣਾ।
ਉਹ ਆਪੇ ਸੁੱਕ ਜਾਣਾ, ਜੇ ਜੜੇ ਵੱਢ ਹੋ ਗਈ ਸਭ ਕੁਝ ਸੁੱਕ ਜਾਂਦਾ ਹੈ। ਆ ਦੇਖ ਲੈ ਕਿ ਯਾਰ 88 ਗੰਨੇ ਨਾਲੋਂ ਵੀ ਮੋਟਾ।
ਇਹੀ ਤੈਨੂੰ ਦੱਸਦਾ, ਦੇਖਦਾ ਸਿੱਧੀ ਨਾ ਇਹ ਲੈ।
ਦੇਖ ਲੈ ਕਿਆ ਵਜਨ ਬਹੁਤ ਹੈ।
ਆ ਵੱਢ ਕੇ ਪੈਣਾ ਸਾਰੇ ਇਹ।
ਗੱਲਬਾਤ ਐਂਡ ਬਣਾ ਦੇਣੀ ਬਸ।
ਜਿਹੜਾ ਨਾ ਇਹਦੇ 'ਤੇ ਪਾਉਣਾ, ਇਹ ਇੰਨਾ ਮੋਟਾ ਨਹੀਂ ਪਾਉਣਾ ਹੈਗਾ, ਇਹਦੇ 'ਤੇ ਇੰਨਾ ਮੋਟਾ ਨਹੀਂ ਪਾਉਣਾ,
ਹੈ ਮੋਟਾ ਨਹੀਂ ਨਾ, ਵੱਢ ਕੇ ਪੈਣਾ ਬਾਈ ਇਹ।
ਕਾਤੇ
ਬਰੀਕ ਰੱਖਣਾ ਇਹਦੇ ਤੇ।
ਚੌਗੀ ਫਿਰ।
ਮੋਟੇ ਵਿੱਚ ਤਾਂ ਚੋਣਾ ਤਾਂ ਇਹਨੇ ਹੈਗਾ ਹੀ ਹੈ, ਚਾਹੇ ਤੂੰ ਇੰਨਾ ਮੋਟਾ ਪਾ ਲਾ, ਇਹ ਗੰਨੇ ਇਹ ਮੋਟੇ ਚ ਨੂੰ ਪਾਣੀ ਖੜ ਜੂਗਾ।
ਫੇਰ ਕੀ ਕਰੂੰਗਾ
ਉਹ ਖੜ ਪਾਉਂਗੇ ਉੱਪਰ ਯਾਰ, ਖੜ ਤਾਂ ਜਾ ਤੂੰ।
ਯਾਰ? ਵਧੀਆ, ਮੈਂ ਐਂ ਕਹਿੰਦਾ ਵੀ ਮੋਟੀ ਜੀ ਛੰਨ ਹੋਵੇ, ਵਧੀਆ ਲੱਗੇ।
ਉੱਪਰ ਖੜ ਪਾ ਦੂੰਗੇ। ਛੇਟ ਛੇਟ
ਐਨ ਸੁੱਕੇ ਤੇ ਪਵਾਉਣਾ, ਐਨ ਪੂਰਾ ਸੁੱਕੇ ਤੇ ਬਣਾਇਓ।
ਸੁੱਕੇ ਤੇ ਐਨ ਭਈਆ ਹੀ ਚਲੇ ਗਿਆ 15 ਦਿਨ ਖਾਤਰ।
ਹੋਰ ਕਿਤੇ ਇਹਦੇ ਵਜਨ ਪਰ ਨਾਲੇ ਢਹਿ ਜਵੇ।
ਹਾਂ
ਆਹਾ ਵਜਨ ਬਹੁਤ ਹੈ ਇਹਦੇ ਚ ਹਲੇ ਹਰੇ ਕਰਕੇ।
ਹਾਂ ਹਾਂ, ਆਦੇ ਆਹ ਸਾਰਾ ਪੱਕਾ ਏ, ਕੈੜਾ ਨੜਾ ਲੈ।
ਹਾਂ, ਇਹਨੇ ਸੁੱਕਣਾ ਐਨ।
ਤਾਂ ਸਾਲਾ ਬਾਂਸਾ ਵਰਗਾ ਪਿਆ, ਇਹੀ ਜਿਹਦਾ ਬਗਲ ਹੋਵੇ ਨਾ। ਹੈ ਪੰਮੇ, ਓ ਓ ਪੰਮੇ, ਇਹੋ ਜਿਹਾ ਬਗਲ ਹੋਵੇ ਨਾ, ਕਾਹਨੂੰ ਕਹਿੰਦਾ।
ਕਿਤੇ ਨਹੀਂ ਜਾ ਕਰ ਦੂੰਗੇ, ਬਗਲ ਵੀ ਲਿਆਉਂਗਾ।
ਆਹ ਪੱਕਾ ਹੈ, ਬਗਲ ਨੂੰ ਬਹੁਤ ਲੋਟ ਆ ਉਹ, ਇਹ ਫਾਟੀ ਲੱਗ ਜਵੇ ਐਨ।
ਹਲੀ ਆਹ ਟਾਈਮ ਛਾਵਾਂ ਨਹੀਂ ਆਏ ਕਰਨੀ ਛੰਨ ਮਾ, ਆਹ ਟਾਈਮ ਛਾਵਾਂ ਫਿਰ ਦਰਖਤਾਂ ਨੇ ਕਰਨੀ ਜਿਹੜੇ ਲਾਏ ਹੋਏ ਆ।
ਹੈ
ਦਰਖਤ ਲਾਏ ਵੇ ਜਿਹੜੇ, ਉਹ ਉਹਨਾਂ ਨੇ ਛਾਵਾਂ ਕਰਨੀ ਛੰਨ ਨੂੰ।
ਉਹ ਹੋਊਗੀ, ਗਾਹਾਂ ਨੂੰ ਹੋਊਗੀ। ਹੁਣ ਤੂੰ ਤਾਂ ਇੱਥੋਂ ਹੀ ਕਹਿੰਦਾ ਵੀ ਹੋ ਜੂਗੀ। ਡਿੱਕਾ ਜੰਮਿਆ ਹੀ ਆ ਬਥੇਰੀਆਂ, ਉਹ ਤੈਨੂੰ ਖੁਸ਼ ਕਰੀ ਦਵਾਂ। ਉੱਥੀ ਫੇਰ ਪਿਓ ਬਹੁਤ ਜੰਮੀ ਆ, ਸਪਰੇਅ ਦੇ ਬਾਅਦ ਹੋ ਜਿੰਨੀਆਂ ਕਹਦੇ ਇੰਨੀਆਂ ਹੀ ਜੰਮੀਆਂ।
ਅੱਪਲ ਚ ਮੈਂ ਤਾਂ ਕਹਿੰਦਾ ਟਰਾਲਾ ਆਇਓ ਬੈਕ ਲਾ ਦੇਣਾ ਤਾਂ ਅੰਦਰ ਇਹ।
ਲੈ ਗਾਲ ਲੈ, ਇਹ ਕਹਿੰਦਾ ਟਰੇਲਾ ਬੈਗ ਲਾ ਦੇਣਾ ਤਾਂ ਗਾਲ ਲੈ ਜਾਂਦੇ ਨੇ ਸਾਰੇ ਨਹੀਂ।
ਹਾਂ ਇਹ ਲੈ
ਲੈ ਖੜ ਜਾ, ਚੱਕ ਲੈਣ ਦੇ।
ਛੰਨ ਤਾਂ ਵਧੀਆ ਟੌਪ ਦੀ ਦੇਖਦਾ ਸਹੀ ਤੂੰ। ਮੈਂ ਕਹਿੰਦਾ ਬਾਈ ਐ ਜਿਵੇਂ ਹੁਣ ਖੜਾ ਕਰਿਆ ਹੋਇਆ ਦੇਖਦਾ ਹੈ ਬਾਈ, ਇਹਨੂੰ ਐ ਉਹ ਖੂੰਜੇ ਤੇ ਐ ਦੱਬ ਦੇ ਉੱਪਰ ਤੇ ਐ ਸੈਂਟਰ ਤੱਕ ਆ ਜਾਣਾ, ਸਾਈਡਾਂ ਵੀ ਲੱਗੀ ਰਹਿ ਜਾਣੀ।
ਹਾਂ
ਓਏ
ਪੰਮੇ ਫੱਟੜ ਕਾਹਤੇ ਹੋ ਗਿਆ ਤੂੰ ਯਾਰ?
ਮੇਰੇ ਕੱਖ ਵੱਡੇ ਹੋਣੇ ਅੱਜ।
ਕੀ ਅੱਗੇ ਕੌਣ ਵੜਦਾ?
ਮੁੰਡਾ ਵੜਦਾ ਅੱਗੇ।
ਅੱਗੇ ਵੜਦਾ, ਹਾਂ ਮੁੰਡਾ ਵੜਦਾ, ਇਹ ਵੜਦਾ ਕੱਖ ਇਹਦਾ ਉਹੀ ਕੰਮ ਹੈ ਇਹਦਾ।
ਹਫ਼ਤੇ ਕੱਲ ਵਿੱਚ ਜਾਓ, ਸ਼ਾਮ ਆ ਗਈ ਉਹ ਉੱਥੇ ਕਰਕੇ ਗਈ ਦੂਜਾ। ਨਾਲੇ ਮੈਂ ਇੱਥੇ ਪੂਲੀਆਂ ਲਾ ਦੂੰਗਾ।
ਉਰੇ ਵੀ, ਉਰੇ ਵੀ।
ਜਦ ਉੱਪਰ ਬੰਨ ਹੋਗਾ, ਜਿਹੜੀ ਆਇਆ ਹੁੰਦੀ ਉਹ ਵੀ ਹਟ ਜਾਣੀ ਉਹ।
ਲਓ ਜੀ ਬਾਈ,
ਪਾਰ ਤਾਂ ਭਾਈ
ਇਹਨੂੰ ਥੱਲੇ ਚਾਦਰ ਲਵਾ ਦੇ।
ਹਿੰਮਤ ਮਾਰਤੀ,
ਚਾਦਰ ਲਵਾਉਂਗੇ ਥੱਲੇ, ਉੱਪਰ ਲੜਾ।
ਉਹਨੀ ਚਾਦਰ ਲੋਟ ਰਹੂੰਗੀ ਨਾ,
ਆ ਮਿਸਤਰੀ ਆ ਗਿਆ ਦੇਖਤਾ।
ਮਿਸਤਰੀ ਬੁਲਾ ਲਿਆ।
ਅਜੀ ਹੁਣ ਮਿਸਤਰੀ ਆ ਗਿਆ ਹੁਣ।
ਚਾਦਰ ਲੋਟ।
ਸੋਨੀ ਮੈਂ ਕਿਹਾ ਜੇ ਚਾਦਰ ਲਾਤੀ ਫਿਰ ਤਾਂ ਆਪੇ ਬੁਣ ਦਵੇ ਜੇ ਇਹ।
ਹੋਰ ਕਿ ਚੋਣੇ ਦਾ ਕੰਮ ਖਤਮ ਹੋ ਜੂ ਯਾਰ।
ਉੱਪਰ ਕੁੰਡੀਆਂ ਬਣਾ ਲੈ ਜੀ ਚ ਤਾਰ ਲੰਘਾਉਣੀ ਆ।
ਉਹ ਆ ਜਾਣਾ ਭਈਏ ਨੇ, ਤੂੰ ਚਾਦਰ ਬਣਾ ਇਹਨੂੰ।
ਹੈਂ
ਉਹ ਤਾਂ ਤੁਹਾਡੀ ਹਿੰਮਤ ਆ।
ਸੁੱਕ ਲਵੇ ਮਾੜਾ ਜਿਹਾ 5-7 ਦਿਨ।
ਜਿਹੜਾ ਚੋਣੇ ਦਾ ਉਹ ਕੰਮ ਖਤਮ ਹੋ ਜੂ ਫਿਰ।
ਹਾਂ ਫਿਰ ਤਾਂ ਪਾਣੀ ਨਹੀਂ ਚੱਲੂ ਚੋਊਂਗਾ, ਮੀਂਹ ਜਿੰਨਾ ਮਰਜ਼ੀ ਪਈ ਜਾਵੇ, ਆਪਾਂ ਥੱਲੇ ਬੈਠੇ ਸੇਫ ਆ ਫਿਰ ਉਹਦੇ, ਬਾਛੜ ਨਾ ਆਵੇ ਬਸ।
ਨਹੀਂ ਥੱਲੇ ਭਿੰਡ ਨਹੀਂ ਭੁੰਡੂ ਨਹੀਂ ਵੜੂਗੀ, ਛਾਪਕੀ ਨਹੀਂ ਵੜੂਗੀ,
ਹਾਂ
ਹਾਂ, ਕੋਈ ਜਾਨਵਰ ਨਹੀਂ।
ਆਹ ਵਧੀਆ ਚਾਦਰ ਲਵਾਉਂਗਾ।
ਸਭ ਫਾਇਦਾ ਹੋ ਜਾਣਾ ਉਹਦਾ। ਠੀਕ ਨਹੀਂ ਗੱਲ? ਪਿੰਡ ਹੁਣ ਦੇਖ ਲੈ, ਪਿੰਡਾਂ ਨੇ ਇੰਨੀ ਦੁਖੀ ਕਰੇ ਪਏ ਲੋਕ। ਨਿਆਣਿਆਂ ਨੂੰ ਮੈਂ ਛੱਡਣ ਜਾਂਦਾ, ਲੈਣ ਆਉਂਦਾ ਜਾਂਦਾ ਦੁਪਹਿਰੇ ਨੂੰ, ਇੰਨੀਆਂ ਪਿੰਡਾਂ ਬਾਦੀਆਂ ਨੇ ਨਾਲ ਹੌਲੀ ਹੌਲੀ ਆਉਂਦਾ, ਮੈਂ ਕਿਹਾ ਨਿਆਣੇ ਦੇ ਪਿੰਡ ਨਾਲ ਲੜ ਜਵੇ।
ਪਰਸੋਂ ਮੇਰੇ 2 ਵੱਜੀਆਂ। ਆ ਦੇਖ, ਆ ਦੇਖ ਲੱਤ ਬਲੜੀ ਵੀ
ਗੱਗੇ ਦੇ ਲੜ ਲਈ ਅੱਜ ਫੇਰ,
ਅਯੋ ਪਿੰਡਾਂ ਬਹੁਤ ਹੈ
ਗੱਗੇ ਦੇ ਲੜ ਲਈ, ਮੇਰੇ ਲੱਤ ਲੜ ਲਈ। ਆ ਦੇਖ ਲੈ ਕੱਲ
ਇਹਦੇ ਤਾਂ ਰੋਜ਼ ਲੜਦੀ ਇੱਕ ਨਾ ਇੱਕ।
ਯਾਰ, ਜ਼ਹਿਰੀਲੀਆਂ ਬਹੁਤ ਹੈ।
ਮੀਂਹ ਨਹੀਂ ਪਏ ਹੈਗੇ ਐਤਕੀ।
ਜ਼ਹਿਰੀਲੀਆਂ ਤਾਂ ਇਹ ਜ਼ਹਿਰੀਲੀਆਂ ਪਤਾ ਕਾਹਦੇ ਇਹ?
ਮੀਂਹ ਨਹੀਂ ਪਿਆ।
ਇਹਨਾਂ ਥਲੀਆਂ ਸੱਪ ਬਹਿੰਦੀਆਂ ਇਹ।
ਆਹੀ ਮਹੀਨਾ ਬਸ।
ਛਾਪਕੀ ਉਹ ਬੈਠੂਗੀ, ਪਿੰਡ ਬੈਠੂਗੀ, ਛਾਪਕੀ ਉਹ ਚੀਜ਼ ਕੋਈ ਨਹੀਂ ਬੈਠੂਗੀ, ਕੀੜੀ ਬੈਠੂਗੀ, ਪਿੰਡ ਬੈਠੂਗੀ।
ਹਾਂ।
ਹਾਂ, ਦੰਦਈਆ ਬੈਠੂਗਾ।
ਉਹਨੇ ਬੈਠਦੇ ਆ, ਮੈਂ ਤਾਂ ਪਹਿਲੀ ਵਾਰ ਸੁਣਿਆ।
ਹਾਂ, ਸੱਪ ਬਹਿੰਦੇ ਆ ਇਹ।
ਕਹਿੰਦਾ ਸੱਪ ਮਾਰ ਉਹਦੇ ਰੱਖ, ਫਿਰ ਦੇਖੂਗੇ ਬੈਠਦੇ ਕਿ ਨਹੀਂ ਬੈਠਦੇ ਹੁਣ।
ਲੈ ਤਾਂ ਦੇਖਿਆ ਵਿਆ ਇਹ।
ਆ ਮਰੇ ਹੋਏ ਸੱਪ ਪਰ ਮਾਂ ਕਿਤੇ ਜੂਦੇ।
ਹਾਂ, ਮਰੇ ਵੇ ਬੈਠਣਾ ਇਹਨੇ। ਹਾਂ, ਜੂਦੇ ਬੈਠ ਜੂਗਾ ਉਹ। ਹਾਂ,
ਜੁੱਦਾ ਲੱਗਣ ਨੇੜੇ ਦੇ ਦੂ ਉਹ।
ਨਾ ਉਹੀ ਕਹਿੰਦਾ।
ਕੀੜੀਆਂ ਮਰੇ ਵੀ ਜਦੇ ਖਾ ਜਾਂਦੀਆਂ, ਦੇਖ ਲਾ।
ਜੂਦੇ ਨੂੰ ਲੈ ਕੇ ਨਿਓਲਾ ਹੀ ਲੋਟ ਕਰਦਾ, ਉਹ ਨਹੀਂ ਛੱਡਦਾ ਨਾ, ਭੱਜਾ ਹੀ ਆ ਜਾਏ ਚਾਹੇ ਭੱਜਾ ਹੀ ਹੈ।
ਹਾਂ, ਉਹ ਨਹੀਂ ਛੱਡਦਾ ਹੈਗਾ।
ਨਿਓਲੇ ਦਾ ਭੱਜਾ ਹੀ ਹੈ, ਉਹ ਨਹੀਂ ਛੱਡਦਾ।
ਨਿਉਲਾ ਤਾਂ ਬਹੁਤ ਤੇਜ਼ ਆ।
ਹਾਂ, ਇਹ ਬਣ ਮੁਰਗਾ
ਕੱਲ੍ਹ ਨੂੰ ਟਰਾਲਾ ਛੱਡ ਕੇ ਆਉਣਾ ਯਾਰ ਦੁੱਲੇ ਕੋਲ।
ਹੈ,
ਕੱਲ੍ਹ ਨੂੰ ਟਰਾਲਾ ਛੱਡ ਕੇ ਆਉਣਾ ਦੁੱਲੇ ਕੋਲ।
ਕੀ ਕਰਨਾ?
ਉਹ ਸਰਵਾਉਣੇ ਗੰਨੇ ਗੁੰਨੇ ਵਾਲੇ ਤੇ
ਰੱਸੀ ਵਾਲੇ ਸਵਾਲਾ ਲਾ ਵਹਾਂ ਉਹਨਾਂ ਨੂੰ ਰੰਗ ਮਾਰ ਦੂੰਗਾ ਮਾੜਾ ਜਿਹਾ।
ਗੰਨੇ ਵਾਲੇ ਉਹ ਹੌਲੇ ਲੱਗੇ ਥੋੜੇ ਜਿਹੇ, ਹੁਣ ਵਧੀਆ ਲਵਾਉਣੇ ਆ।
ਇਹ ਵੀ ਲਾਉਣੇ ਆ, ਜਾਲੀ ਨੂੰ ਰਹਿਣ ਦੇ।
ਇੱਕ ਜਾਲੀ ਲਵਾਉਣੀ ਬਸ ਮੂਰੇ ਇੱਥੇ ਇੱਥੇ ਨਾ, ਬਿੱਡ ਵਾਲੀ ਨਹੀਂ ਲਵਾਉਣੀ ਆ, ਮੂਰੇ ਲਵਾਉਣੀ ਉਰੇ।
ਹਾਂ, ਲਵਾ ਲਈ।
ਉਹਦਾ ਨੇ ਰੰਗ ਮਾਰ ਦੇਣਾ ਉੱਥੇ ਜਦੇ।
ਚੰਗਾ।
ਉਹ ਨਵੇਂ ਮਾਡਲ 'ਚ ਲੱਗਦੀ ਜਿਹੜੀ
ਜਿਹੜੀ ਲੋਟ ਆ ਦੇਖ ਲੈ। ਬਸ ਹਰੇਕ ਸਾਲ ਮਾਡਲ ਚੇਂਜ ਕਰੀ ਜਾਣਾ, ਜਿਹੜਾ ਨਵੇਂ ਚਾਹੀਦਾ ਉਹ ਲਵਾਈ ਜਾਣਾ।
ਇਹਦੇ ਪਰੇ ਲਾਈ ਜਾਣੇ ਆਪਾਂ ਨੇ ਵੈਸੇ ਉਹਨੇ।
ਆਏ ਕਰ ਇਹਨੂੰ।
ਹਾਂ,
ਹੈਲੋ, ਟਰੇਲਾ ਇੱਥੇ ਖੋਲ ਲੈ ਲਾ ਕੇ। ਟਰੇਲਾ ਉਰੇ, ਟਰੇਲਾ 'ਤੇ ਲਿਆਣਾ ਸਮਾਨ ਉਹ।
ਆ ਜਾ ਗੇਟ ਲੱਦੋ, ਚਲੋ ਟਰਾਲੇ ਪਰ। ਸੋਨੀ ਟਰਾਲੇ ਪਰ ਲੱਦ ਲਈਏ।
ਗੇਟ ਟਰਾਲੇ ਪਰੇ ਜਾਣਾ।
ਚਲੋ ਲੱਦੋ ਫਿਰ, ਚਲੋ ਭਿੱਜੇ ਵੇ ਅਸੀਂ, ਚਲੋ।
ਆ ਜਾਓ ਫਿਰ ਲੱਦ ਲਈਏ।
ਹਾਂ, ਕਿੱਧਰ ਨੂੰ ਪਤਾ ਗੇਟ ਲਦਾ ਉਧਰ ਆ, ਭੱਜਦਾ ਦੇਖ ਲੈ।
ਹਾਂ ਬਈ,
ਮੈਂ ਕੈਮਰਾ ਫੜ ਲਵਾਂ।
ਆ ਜਾਊਗਾ।
ਹਾਂ, ਅੱਛਾ, ਮੇਰਾ ਹੱਥ ਦੁਖਦਾ,
ਉਹ ਡਿਊਟੀ ਤੇ ਆਇਆ ਇਹ,
ਮੈਂ ਮਾਤਾ ਨਹੀਂ ਆਉਣਾ।
ਮੈਂ ਤਾਂ ਕੈਮਰੇ ਦੇ ਪਿੱਛੇ ਵਾਲਾ ਹੀ ਆ।
ਮੇਰਾ ਹੱਥ ਦੁਖਦਾ।
ਡਿਊਟੀ ਤੇ ਆਇਆ, ਡਿਊਟੀ ਤੇ ਹੁਣ
ਮੈਂ ਤਾਂ ਆਉਂਦੀ ਸਾਰ ਤੁਸੀਂ ਲਾ ਲਿਆ ਮੈਨੂੰ।
ਲਾਉਣਾ ਨਹੀਂ ਅਫਸਰਾਂ ਨੂੰ ਫਿਰ।
ਇਹ ਤਾਰ ਦੇ ਤੇ
ਹਾਂ,
ਲੈ ਇੱਧਰ ਨੂੰ ਆਇਓ, ਖਿੱਚ ਲੈ ਜਾ।
ਆ ਗਿਆ ਆ ਗਿਆ ਆ ਗਿਆ।
ਮੈਂ ਟਰੈਕਟਰ ਦੂਆ ਕਿਉਂ ਲਿਆਉਂਗਾ?
ਇੱਕ ਜਣਾ ਲਿਆਓ।
ਅਮਨਦੀਪ ਲਿਆਉਂਗਾ।
ਅਮਨਦੀਪ ਫਿਰ ਹਜੇ ਆਇਆ ਨਹੀਂ।
ਆਇਆ ਨਹੀਂ।
ਤੂੰ ਆਏ ਚੱਕ ਕੇ ਸਕੂਟਰੀ ਲੈ ਕੇ ਆ ਉੱਥੇ ਨੂੰ।
ਹੈਂਡਲ
ਹਾਂ, ਸਕੂਟਰੀ ਲੈ ਕੇ ਆ ਉੱਥੇ ਨੂੰ।
ਆਓ ਵੀ ਚੱਕ ਦੂਆ ਵੀ ਇਸ ਹੋਰ ਵੀ ਆ। ਹਾਂ ਲੈ।
ਉਹ ਤਾਂ ਰਹਿ ਗਿਆ ਅਸਲੀ, ਅਗਲੀ ਦਾ ਪਿਆ।
ਅੰਦਰ ਵਾਲਾ।
ਮੈਂ ਕਹਿੰਦਾ ਯਾਰ ਟਾਕੀਆਂ ਵੀ ਲੋਹੇ ਦੀ ਲਵਾ ਦੇਣੀਆਂ ਤੀਆਂ ਉਰਲੀ ਸਾਈਡ।
ਟਾਕੀਆਂ ਪਈਆਂ ਮੇਰੇ ਕੋਲ ਘਰੇ।
ਬਸ ਫਿਰ ਉਹ ਲਵਾ ਦੇ।
ਉਹ ਫਿੱਟ ਕਰਾ ਦੇਣੀ ਮੈਂ ਸੋਨੀ ਤਾਂ ਕਹਿਤਾ ਸੋਨੀ ਨੂੰ।
ਹਾਂ, ਬਸ ਠੀਕ ਆ।
ਅੰਦਰ ਮੈਂ ਏਸੀ ਲਵਾਇਆ ਦਾ, ਉਹਦੀ ਇੱਕ ਅੰਦਰ ਵਾਲੀ ਇੱਕ ਬਾਹਰ ਵਾਲੀ, ਦੋ ਹੀ ਖੋਲੀਆਂ ਪਈਆਂ। ਆਹ ਤਾਂ ਰੋਗੇ ਵੜਤਾ ਗੇਟ ਵਾਲਾ ਕੰਮ ਹੈ।
ਰੋਗ ਵਰਗਾ ਰੋਗ।
ਦੇਖੀ
ਉਹ ਚੂਹੇ ਵਾਲੇ ਛੁੱਟੀ ਗਿਆ। ਕਿੰਨਾ ਕੁ ਪਈਆਂ ਨੇ ਮੈਂ?
ਥੋੜਾ ਹੀ ਆ।
ਹੈ ਬਾਲਾ ਵੀ ਨਹੀਂ ਹੈਗਾ।
ਠੀਕ ਆ ਨਾ, ਠੀਕ ਆ।
ਠੀਕ ਹੈ, ਤਾਂ ਠੀਕ ਹੈ।
ਬਾਲਾ ਐਨਾ ਵੀ ਵਜਨ ਨਹੀਂ ਹੈਗਾ।
ਦੂਆ ਵੀ ਉੱਥੇ ਹੀ ਪੈਣਾ ਤਾਂ ਫਿਰ ਇਹ।
ਉਹ ਠੀਕ ਆ।
ਹਾਂ, ਇੰਨਾ ਵੀ ਨਹੀਂ ਹੈਗਾ,
ਆ ਚਾਦਰ ਬਹੁਤ ਵਧੀਆ ਹੈ।
ਇੰਨਾ ਵੀ ਜ਼ਿਆਦਾ ਨਹੀਂ ਹੈਗਾ।
ਇਹ
ਦੇਖੀਆਂ ਪੱਤੀ ਜੀ ਬਣਾ ਧਰਤੀ ਪੈਰ।
ਹੋਰ ਕਿਆ ਹੁਣ
ਉਹ ਆ ਚੱਕ ਲੈ ਗੋਡੇ ਜੇ ਇਹਦੇ ਸਾਰੇ।
ਵੈਲਡ ਬੁਲਡ ਕਰਨ ਨੂੰ ਚਾਹੀਦਾ, ਮੈਂ ਉੱਥੋਂ ਲਿਆ ਹਾਂ, ਥੱਕ ਲਿਆ ਸਾਰੇ ਵਿੱਚ ਥੱਲਾ।
ਆਹ ਹੈਂਡਲ ਇਹਦਾ ਦਰਵਾਜ਼ੇ
ਆਹ ਤੇਰੇ ਹੈਂਡਲ ਵਾਲੀ ਤਾਂ ਸਰੀ ਲਾਤੀ
ਹੋਰ ਤਾਂ ਨੀ ਚਾਹੀਦਾ ਲੋਹਾ ਤਾਂ ਹੈਗਾ
ਅੱਡੇ ਹੀ ਲਵਾਉਣਾ ਦਾ।
ਹੈ।
ਆਹ ਲਵਾਉਣਾ ਇਹਨੂੰ।
ਇਹਨੂੰ ਗੇਟ ਲਾ ਦੋ ਫਿਰ।
ਆਹ ਇਹਨੂੰ ਲੱਗਣਾ ਆਏ।
ਹਾਂ ਫਿਰ
ਪੈਰ ਕਿੱਥੇ ਰੱਖਤੇ ਟਰਾਲੇ ਤੇ ਤਾਂ?
ਜਿਹੜਾ ਜਿੱਥੇ ਛੱਡਿਆ ਆਏ ਸੋਨੀ ਨੇ ਤਾਰ ਵੀ ਖੋਲਣੀ ਆ, ਸੁੱਚ ਲੱਗੀ ਹੋਈ ਆ।
ਤਾਰ ਆਪਣੀ ਬਾਅਦ ਚ ਖੋਲੀ ਆਈ ਭਾਂਡੇ ਭੁੰਡੇ, ਹੁਣ ਤੂੰ ਚੱਲ ਲੈ ਕੇ।
ਨਹੀਂ, ਸੋਨੀ ਨੇ ਤੁਹਾਨੂੰ ਤਾਰ ਲੈ ਕੇ ਜਾਣਾ,
ਹਾਂ, ਉਹਨੇ ਗ੍ਰਿਪ ਲੱਗਿਆ ਵਾ ਸੋਨੀ ਦਾ ਵੀਰੇ।
ਜਨਰੇਟਰ ਦਾ ਕੋਲ ਪੁੱਜ ਜਾਣਾ।
ਤਾਰ ਖਿੱਚਦੇ ਆਏ ਯਾਰ, ਫੜ ਕੇ ਆਏ
ਸੋਨੀ ਨੇ ਗ੍ਰਿਪ ਕੱਢਣੀ ਆ।
ਥੋੜੇ ਕੁੰਡੇ ਹੀ ਲਾਏ, ਜਿੰਦਾ ਅੰਦਰ ਰੱਖ ਦੇ ਫਿਰ ਸ਼ਾਮ
ਖਿੱਚਦੇ।
ਉਹ ਖਿੱਚੋ ਜਣੀ,
ਨੂੰ ਲਾ ਦੀ।
ਉਹ ਤਾਰੇ ਫੜ ਕੇ
ਓਹੋ, ਤੂੰ ਟਰੈਕਟਰ ਲੈ ਕੇ ਚੱਲ, ਸੋਨੀ ਨੂੰ ਕਹ ਆਪਣੀ ਤਾਰ ਖੋਲ, ਮੈਂ ਉੱਪਰ ਜਾ ਕੇ ਉਹਦੀ ਸੁੱਚ ਕੱਟਾਂ।
ਉਹ ਖਿੱਚ ਲੈ, ਇੱਕ ਨਹੀਂ ਖਿੱਚੋ ਜਣੀ।
ਤਾਰੇ ਖਿੱਚ ਲੈ।
ਬਾਈ ਐਕਣਾ ਨਹੀਂ ਖਿੱਚੋਣੀ।
ਕਾਹਤੇ? ਉਹ ਦੇਖ ਸਾਹਮਣੇ ਤਾਂ ਦਿੱਤੀ ਆ, ਖਿੱਚ ਲਿਆ ਜਾ ਨਵੇੜੂ ਦਾ।
ਹਾਂ, ਤਾਰ ਖਿੱਚੋ ਜਾਣੀ ਆਹੋ।
ਚੱਲ ਲੈ ਕੇ ਟਰੈਕਟਰ ਓਏ, ਆ ਲੈ ਫੜ।
ਡਾਲਾ ਲਾ ਦਈਏ ਤੇ ਲੋੜੇ ਨਹੀਂ।
ਹੋ ਗਿਆ ਫਿੱਟ?
ਹਾਂ ਲੋ ਜੀ ਭਾਈ, ਲਾਗੇ ਫਿੱਟ ਕਰਨ। ਡਿਜ਼ਾਈਨ ਸੋਹਣਾ ਲਾਇਆ ਵਾ ਦਰਵਾਜ਼ੇ ਪਰ। ਲੱਗਦਾ ਤਾਂ ਨਹੀਂ ਹੈਗਾ ਜੇ ਇਹਨੂੰ ਰੰਗ ਹੋ ਗਿਆ ਵੀ ਲੱਕੜੀ ਦਾ ਕਿ ਲੋਹੇ ਦਾ ਇਹ।
ਲੱਕੜੀ ਵਾਲੀ ਰੰਗ ਕਰਾ ਦਿਓ ਦੂਏ ਤਰ੍ਹਾਂ ਦਾ, ਲਾਈਨਾਂ ਜੀਆਂ ਮਾਰ ਕੇ।
ਮੈਂ ਤਾਂ ਉਹੀ ਕਿਹਾ ਉਹਨੂੰ, ਮੈਂ ਵਧੀਆ ਰੰਗ ਕਰਾ ਲੈ ਲੱਕੜੀ ਵਾਲਾ ਲਾ ਲਾ। ਆਹ ਡਿਜ਼ਾਈਨ ਵੀ ਵਧੀਆ ਪਾਤਾ ਉਹਨੇ।
ਓਨੀ ਤਾਂ ਹਾਂ, ਇੰਨੀ ਥੱਲੇ ਟਾਇਰ ਲੱਗ ਜਾਣੀ।
ਹਾਂ, ਇਹ ਕੁੰਡਾ ਵੀ ਲੱਗ ਜਾਣਾ। ਫਿੱਟ ਲੱਗਿਆ ਹੋਇਆ ਕਰਨ ਵਾਲੇ ਦਾ,
ਫਿੱਟ ਕਰਦਾ ਉਹ, ਕਰਦਾ ਤੇ ਫਿੱਟ ਇੰਨੇ।
ਫਿੱਟ ਕਰਨ ਲੱਗਿਆ ਹੋਇਆ। ਮੈਂ ਫੋੜ ਦੇਖ ਲੈ ਬਾਜ ਕਹੀ ਜੀ ਦੀ ਨਾ
ਫੋਰਡ ਦੀ ਆਵਾਜ਼ ਵੇ ਫਰਾਟੇ ਮਾਰਦਾ ਉਹੀ ਥੋੜੋ ਆ।
ਗਾਣੇ ਗਿਣਦਾ ਪਿਆ। ਇੰਜਣ ਬਹੁਤ ਸੱਟ ਟਰੈਕਟਰ ਦਾ ਤਾਂ।
ਜਿਵੇਂ ਕਰੇ ਕਰਦੇ ਟਿਕ ਟਿਕ ਟਿਕ
ਪੂਰਾ ਕੰਮ ਦਿੰਦਾ ਜੀ। ਹਾਂ ਹਾਂ, ਨਾਲੇ ਖਰਚਾ ਘੱਟ ਹੈ ਇਹਦਾ ਜਨਰੇਟਰ ਦਾ।
ਜਨਰੇਟਰ ਪਰ।
ਜੀਰੀ ਸਾਰੀ, ਹਾਂ ਸਾਰੀ ਜੀਰੀ ਨਹੀਂ ਲਵਾਈ ਆਪਣੀ, ਜਨਰੇਟਰ ਚੱਲਿਆ ਜਦ।
ਚਲ ਆ ਜਾਣ ਦੇ ਬਾਈ ਨੂੰ, ਆ ਜਾਣ ਦੇ ਇਹਨੇ ਹੁਣ।
ਬਾਪੂ ਆਉਂਦਾ ਹੈ, ਬਾਪੂ ਹਲੇ ਕੱਖ ਵੱਢਣੇ ਯਾਰ, ਲੇਟ ਹੋ ਗਿਆ ਅੱਜ। ਉਹ ਤਾਨੇ ਜੇ ਤਾਰਨ ਲੱਗ ਗਏ।
ਚੱਲ ਵੱਢੋ।
ਗੱਗਾ ਉੱਥੇ ਕਹਿੰਦਾ ਮੇਰੇ, ਕਹਿੰਦਾ ਭਰਿੰਡ ਲੜ ਗਈ ਕਹਿੰਦਾ ਅੱਜ ਫੇਰ। ਉਹ ਤਾਂ ਮਸਾਂ ਬੋਲਦਾ ਏ, ਕਿਉਂਕਿ ਰੋਜ਼ ਭਰਿੰਡ ਲੜਦੀ ਆ। ਮੈਂ ਪਰ ਗੱਤਾ ਹੀ ਤੋੜ ਪਹਿਲਾਂ ਜਿੱਥੇ ਤੇ ਆਉਂਦੀ ਆ ਇਹ। ਚਲੋ
ਦਰਵਾਜ਼ਾ ਦਾ ਕਰਤਾ ਉੱਚਾ ਲੱਗਦਾ ਥੋੜਾ ਜਿਹਾ। ਠੀਕ ਆ, ਦੇਖ ਚਾਰ ਉਂਗਲ ਇੱਟ ਪੈਂਦੀ ਆ, ਇੱਟ ਜਿੰਨੀ ਟਾਇਲ ਥੋੜੋ ਲੱਗਣੀ ਆ।
ਉੱਪਰ ਕਿੰਨਾ
ਉੱਪਰ ਤਾਂ ਪੂਰਾ ਲਾਤਾ,
ਥੱਲੇ ਹੁਣ ਕਿਆ ਬਣੂ?
ਥੱਲੇ ਹੁਣ ਪਾਈਪ ਲੱਗੂਗਾ ਹੋਰ।
ਡੱਬੀ ਲੱਗ ਜਾਣੀ ਆ।
ਹਾਂ, ਜੇ ਹੁਣ ਨੀਨੀ ਰੱਖਦੇ ਫੇ ਬਾਂਹ ਸਟੈਪ ਬਣਦਾ ਏ, ਨਹੀਂ ਵੀ ਬਾਂਹ ਸਟੈਪ ਬਣਾਉਣਾ ਪੈਣਾ, ਉਹ ਜ਼ਿਆਦਾ ਉੱਚਾ ਹੋ ਗਿਆ।
ਅਜੇ ਡੇੜੀ ਵੀ ਬਣਾਉਂਦੇ ਆ।
ਹਾਂ, ਨਹੀਂ ਦੇੜੀ ਲਾਉਣੀ ਪੈਣੀ,
ਬਾਹਰ ਪੈਰ ਰੱਖਣਾ ਔਖਾ ਹੋ ਜਾਣਾ।
ਇੰਨਾ ਹੋ ਜਾਣਾ।
ਉਹ ਹੋਰ ਕੰਮ ਕਰੇ, ਇਹਨੂੰ ਛੱਡ ਦੋ ਇੱਕਣਾ ਹੀ।
ਹਾਂ,
ਇਹ ਜਾਂ ਟਾਇਲ ਲੱਗ ਗਈ, ਉਹ ਹਿਸਾਬ ਨਾਲ ਡੱਬੀ ਲਾਵੇ ਫਿਰ। ਠੀਕ ਨੀ ਗੱਲ?
ਹਲੇ ਇੱਟ ਰੱਖ ਦੋ ਆਇਓ ਥੱਲੇ ਵੜਨੇ ਤੇ ਕੁਛ ਸੀਮੈਂਟ 'ਚ, ਕੱਚੀ ਜੀ ਸੀਮੈਂਟ 'ਚ ਇੱਟ ਰੱਖ ਦੋ।
ਆਹੋ ਹਾਂ, ਇੱਕਣਾ ਲੋਟ ਆਉਣਾ।
ਹਾਂ,
ਠੀਕ ਆ। ਇਹ ਮੈਂ ਕਿਹਾ ਡੇੜੀ ਬਣੀ ਮੈਂ ਲੋਟ ਹੈ ਯਾਰ,
ਜਿਹੜੀ ਬਣਾ ਦੋ ਫਿਰ ਤਾਂ ਠੀਕ ਆ।
ਡੇੜੀ ਬਣਾ ਦੇ ਇਹਨੂੰ, ਡੇੜੀ ਬਣੀ ਵੀ ਜਾਣ ਨੂੰ ਨਹੀਂ ਚੜਦਾ ਤਾਂ ਕੋਈ ਨਹੀਂ ਉਸ ਨੂੰ।
ਗੱਡੂ ਨੇ ਸੌਖਾ ਜਾਣਾ ਦੇਲੀ ਪਰ ਨੂੰ ਦੋ ਸਟੈਪ ਮਿਲ ਜਾਣੇ ਉਹਨੂੰ ਛੋਟੇ ਛੋਟੇ ਜੇ।
ਹਾਂ,
ਉਹਨੇ ਪਹਿਲੇ ਸਟੈਪ ਵਿਛਾਲ ਮਾਰੇਗਾ ਨਹੀਂ ਫਿਰ ਦੂਏ ਪਰ।
ਕੁੰਡੇ ਦਾ ਬਹੁਤ ਲਾਤੇ, ਕਬਜੇ ਤਾਂ ਪੰਜ ਲਾਤੇ ਮੈਂ।
ਕਹਿ ਕੇ ਲਵਾਏ ਆ ਭਾਰੀ ਕਰਕੇ।
ਆਪ ਦੇ ਬਹੁਤ
ਅੱਛਾ,
ਚਾਹੀਦੇ ਭਾਰੀ ਨੂੰ ਪੰਜ ਤੇ
ਹਾਂ, ਮੇਰੇ ਵੀ ਪੰਜ ਪੰਜ ਲੱਗੇ ਵੇ ਨਾਲ ਲੱਕੜੀ ਦੇ ਹੀ ਆ ਦਰਵਾਜ਼ੇ। ਕੁੰਡੇ ਜਿੰਨੇ ਵਧੀਆ ਹੋਣਗੇ ਵਧੀਆ ਗੱਲ ਆ, ਕਬਜੇ ਜਿੰਨੇ।
ਕਬਜੇ ਜਿੰਨੇ ਹੋਣਗੇ ਵਧੀਆ।
ਬਾਹਰ ਹੈਗਾ ਲਾਉਣੇ ਨੂੰ ਹੈ ਤੇ ਮਿਲਿਆ ਨਹੀਂ ਹੈਗਾ ਬੰਦਾ।
ਹਾਂ,
ਪਤਾ ਨਹੀਂ ਕਿਆ ਕਰਿਆ ਇਹਨਾਂ ਨੇ।
ਜਿਹੜਾ ਪਤਾ ਨਹੀਂ ਯਾਰ, ਮਿਲਿਆ ਤਾਂ ਹੋਊਗਾ, ਉਹਨੇ ਜ਼ਿਆਦਾ ਉੱਚਾ ਰੱਖਤਾ।
ਉਹ ਤੋਂ ਕਰਦੇ।
ਚੱਕਰ ਮੈਂ ਰੰਗ ਆਇਆ ਟਾਇਲ ਦੇ ਚੱਕਰ
ਯਾਰ ਤਿੰਨ ਤਿੰਨ ਉਂਗਲ ਹੋ ਪੈਣਾ ਨਾ, ਇੰਨੀ ਮੋਟੀ ਟਾਇਲ ਵੀ ਹੁੰਦੀ ਹੈ।
ਯਾਰ। ਜ਼ਰੂਰੀ ਥੋੜੋ ਤਿੰਨ ਉਂਗਲ ਮਾਲ ਪੈਣਾ, ਤਾਂ ਮਾਲ ਤਿੰਨ ਉਂਗਲ ਉੱਥੇ ਪੈਂਦਾ ਏ ਜਿੱਥੇ ਲਾਲ ਰੋੜੀ ਆ।
ਹਾਂ
ਫਰਸ਼ ਪਰ ਤਾਂ ਇੰਨਾ ਕੁ ਮਾਲ ਮਸਾ ਪੈਂਦਾ। ਫਰਸ਼ ਪਰ ਕਾਹਦੇ ਪਾਉਣਾ ਤਿੰਨ ਚਾਰ ਉਂਗਲ ਮਾਲ ਮੈਨੂੰ ਐਂ ਦੱਸ।
ਆਹੋ, ਫਰਸ਼ ਦਾ ਥੋੜਾ ਹੀ ਪੈਣਾ, ਦੋ ਉਂਗਲ ਪੈਣਾ
ਫਰਸ਼ ਪਰ ਥੋੜਾ ਪੈਂਦਾ ਹੁੰਦਾ, ਜੇ ਢਾਲ ਗਲਤ ਫਲਤ ਹੋਵੇ ਫੇਰ ਵੱਧ ਪੈਂਦਾ ਹੁੰਦਾ।
ਨਾ। ਠੀਕ ਹੈ, ਹਾਂ ਆਹੋ ਹਾਂ, ਚੱਲ ਦੇਖੋ ਆਹ ਹੁਣ ਹੁਣੀ ਕਰਨਾ ਵੀ ਤਾਂ।
ਜਾਂ ਉਹਦੀ ਢਾਲ ਸਹੀ ਆ ਫੇਰ ਨਹੀਂ ਬਹੁਤਾ ਮਾਲ ਪੈਂਦਾ ਹੁੰਦਾ। ਆਹ ਚੱਕਰ ਆ। ਚੱਲ ਕੋਈ ਨਹੀਂ। ਹਾਂ ਹਾਂ, ਲਿਆਂਦਾ ਸਮਾਨ, ਕਰ ਦੇਣਾ ਫਿਰ।
ਬਾ ਉਹਦਾ ਹੋ ਗਿਆ ਫਿਰ। ਜੱਦੇ ਨਾ ਆਈ ਕਰਿਆ ਤੁਸੀਂ ਜੱਦੇ ਨੇ
ਨਹੀਂ ਸਹੀ ਚੱਲਦਾ।
ਹੱਦ ਹੋ ਗਈ ਤੇਰੀ।
ਪਹਿਲਾਂ ਕਬਜੇ ਵੈਲਡ ਕਰੇ, ਹੁਣ ਗੇਟ ਵੈਲਡ ਕਰਦਾ।
ਹਾਂ, ਹਨੇਰਾ ਹੀ ਹੋ ਜਾਣਾ ਨਾ,
ਮੇਰਾ
ਹਨੇਰਾ।
ਹਨੇਰਾ ਹੋ ਜਾਣਾ।
ਅੱਜ ਕਿਹੜੇ ਨਿਕਲਦੇ ਆ ਇਹ।
ਇਹ ਵੀ ਨੀ ਨਿਕਲਦਾ, ਕਰਮਜੀਤ ਵੀ 5 ਵਜੇ ਆਉਂਦਾ ਹੈ। ਅਸੀਂ ਕਿਹੜੇ ਘੱਟ, ਅਸੀਂ ਕਿਹੜੇ ਨਿਕਲਦੇ ਆ। 4 ਵਜੇ ਧੁੱਪ ਬਹੁਤ ਹੁੰਦੀ, ਕਿਆ ਕਰੇ।
ਦਾ ਕੱਖ ਵੱਢਣੇ ਹਲੇ, 6 ਵੱਜ ਗਏ।
ਇਹ ਕੱਖ ਵੱਢਣੇ ਆ, ਹੁਣ ਮਾਰਨੇ ਵੱਢ ਕੇ।
ਚਲੋ ਚਲੋ ਚਲੋ, ਠੀਕ ਆ ਜੀ, ਫਿਰ ਦਿਖਾਉਂਦੇ ਆ ਸਾਰਾ ਪ੍ਰੋਗਰਾਮ ਫਿੱਟ ਹੋਏ ਤੇ ਕੱਲ ਨੂੰ।
ਹਾਂ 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 ਯਾਰ, ਠੀਕ ਆ ਜੀ।